ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty four ਤੇ ਮੈਂ ਹਾਂ ਪ੍ਰਭਾ ਸ਼ਰਮਾ। ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਫਿਲਮੀ ਗੱਲਾਂ, ਜਿਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਿਨੇਮਾ ਜਗਤ ਦੀ, ਲਗਾਉਂਦੇ ਹਾਂ ਐਂਟਰਟੇਨਮੈਂਟ ਦਾ ਤੜਕਾ ਤੇ ਕਰਦੇ ਹਾਂ ਨਵੀਆਂ ਮੂਵੀਜ਼ ਨੂੰ ਰਿਵਿਊ। ਤੇ ਮੇਰੇ ਨਾਲ ਹੁੰਦੇ ਨੇ ਕੁਲਦੀਪ ਸਿੰਘ ਬੇਦੀ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ,
ਅ, ਜਿਵੇਂ ਕਿ ਦਰਸ਼ਕੋ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਨਵੀਆਂ ਮੂਵੀਜ਼ ਨੂੰ ਰਿਵਿਊ ਕਰਦੇ ਹਾਂ ਤੇ ਆਪਣੀ ਰਾਏ ਰੱਖਦੇ ਹਾਂ, ਆਪਣਾ ਪੁਆਇੰਟ ਆਫ View ਰੱਖਦੇ ਹਾਂ, ਤੇ ਅਸੀਂ ਉਤਸੁਕ ਰਹਿੰਦੇ ਹਾਂ ਕਿ ਤੁਸੀਂ ਵੀ ਆਪਣੀ ਕਮੈਂਟ ਤੁਸੀਂ ਵੀ ਆਪਣੀ ਜਿਹੜੀ ਰਾਏ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਆਓ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਜੀ।
ਸਰ, ਅੱਜ ਅ, ਯਾਨੀ ਚੌਦਾਂ ਨਵੰਬਰ ਨੂੰ ਇੱਕ ਪੰਜਾਬੀ ਸਿਨੇਮਾ ਦੀ ਫਿਲਮ ਰਿਲੀਜ਼ ਹੋਈ ਆ, ਇੱਕ ਤੇਰੇ ਕਰਕੇ, ਪ੍ਰਭ ਗਿੱਲ ਤੇ ਕਮਲ ਖੰਗੂੜਾ ਦੀ।
ਹੂੰ।
ਜੇ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਚਾਰ ਖੋਲ੍ਹਦਾ ਵੀ ਹੈ। ਜ਼ਿੰਦਗੀ ਪੈਰ ਪੈਰ ਤੇ ਇਮਤਿਹਾਨ ਲੈਂਦੀ ਹੈ, ਪਰ ਇਸ ਵਾਰ ਉਹਦਾ ਵਾਹ ਇੱਕ ਪਿਓ ਨਾਲ ਪਿਆ।
ਕਿੱਦਾਂ ਦਾ ਰਿਸਪੌਂਸ ਹੈ, ਕੀ ਹੈ ਮੂਵੀ, ਤੇ ਉਹਦੇ ਤੇ ਅਸੀਂ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਕੇ ਆਏ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਮੂਵੀ ਹੈ ਇੱਕ ਤੇਰੇ ਕਰਕੇ, ਇਹ ਜੇ ਆਪਾਂ ਇਹਦਾ ਦੋ ਲਾਈਨਾਂ 'ਚ ਰਿਵਿਊ ਕਰਨਾ ਹੋਵੇ ਤਾਂ ਆਪਾਂ ਇਹ ਕਰ ਸਕਦੇ ਹਾਂ ਵੀ ਇਸ ਫਿਲਮ ਦੀ ਜਿਹੜੀ ਕਹਾਣੀ ਹੈ ਉਹ ਸਾਨੂੰ ਥੋੜ੍ਹਾ ਜਿਹਾ ਅਟਰੈਕਟ ਕਰਦੀ ਹੈ, ਲੇਕਿਨ ਉਸ ਕਹਾਣੀ ਦਾ ਨਿਭਾਅ ਕਿਸ ਤਰ੍ਹਾਂ ਦਾ ਹੈ, ਉਸ ਕਹਾਣੀ ਨੂੰ ਨਿਭਾਉਣ ਵਾਲੇ ਆਰਟਿਸਟ ਕਿਹੋ ਜਿਹੇ ਆ ਔਰ ਉਸ ਕਹਾਣੀ ਦੇ ਵਿੱਚ ਐਟਮੋਸਫੀਅਰ ਕਿੱਦਾਂ ਦਾ ਪੇਸ਼ ਕੀਤਾ ਗਿਆ ਹੈ ਉਸ ਸਬਜੈਕਟ ਨੂੰ ਪੇਸ਼ ਕਰਨ ਲਈ, ਇਹ ਇਹ ਗੱਲਾਂ ਆਪਾਂ ਇਸ ਦੇ ਵਿੱਚ ਗੱਲਬਾਤ ਦੇ ਵਿੱਚ ਵਿਚਾਰਦੇ ਹਾਂ।
ਹੂੰ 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 ਬਿਲਕੁਲ। ਹੂੰ ਅੱਗੇ ਅਗਲੇ ਪਲਾਂ ਵਿੱਚ ਸਾਂਝੀਆਂ ਕਰਾਂਗੇ। ਬਿਲਕੁਲ।
ਅਤੇ ਲੇਕਿਨ ਇੱਕ ਸ਼ੁਕਰ ਹੈਗਾ ਵੀ ਸਾਡੇ ਸਿਰਫ ਇਸ ਹਫਤੇ ਪੰਜਾਬੀ ਦੀ ਸਿਰਫ ਇੱਕ ਫਿਲਮ ਰਿਲੀਜ਼ ਹੋਈ ਹੈ।
ਬਿਲਕੁਲ। ਹੂੰ
ਅਸੀਂ ਬਹੁਤ ਵਾਰੀ ਆਪਣੇ ਗੱਲਬਾਤ 'ਚ ਕਹਿੰਦੇ ਹੁੰਦੇ ਹਾਂ ਵੀ ਪੰਜਾਬੀ ਫਿਲਮਾਂ ਵਾਲਿਆਂ ਨੂੰ ਆਪਸ ਦੇ ਵਿੱਚ ਸਹਿਮਤੀ ਦੇ ਨਾਲ ਆਪਣੀ ਫਿਲਮ ਰਿਲੀਜ਼ ਕਰਨੀ ਚਾਹੀਦੀ ਹੈ ਔਰ ਹਫਤੇ ਦੇ ਵਿੱਚ ਇੱਕ ਤੋਂ ਵੱਧ ਪੰਜਾਬੀ ਦੀ ਫਿਲਮ ਨਹੀਂ ਰਿਲੀਜ਼ ਹੋਣੀ ਚਾਹੀਦੀ।
ਹੂੰ ਹੂੰ ਬਿਲਕੁਲ ਸਰ। ਹਾਂ, ਹੁਣ ਤੁਸੀਂ ਪਿਛਲੇ ਹਫਤੇ ਦੇਖ ਲਓ ਹਨਾ, ਕਿੰਨੀਆਂ ਦੋ ਫਿਲਮਾਂ ਰਿਲੀਜ਼ ਹੋਈਆਂ ਸੀ।
ਹਾਂ, ਪਿਛਲੇ ਹਫਤੇ ਦੋ ਫਿਲਮਾਂ ਸੀਗੀਆਂ। ਇਹਦਾ ਮਤਲਬ ਇਹ ਹੁੰਦਾ ਵੀ ਜਦੋਂ ਦੋ ਫਿਲਮਾਂ ਜਾਂ ਤਿੰਨ ਫਿਲਮਾਂ ਹਫਤੇ 'ਚ ਰਿਲੀਜ਼ ਹੋ ਜਾਣ ਪੰਜਾਬੀ ਦੀਆਂ, ਤਾਂ ਸਾਡੇ ਜਿਹੜੇ ਪੰਜਾਬੀ ਦਰਸ਼ਕ ਨੇ ਉਹਨਾਂ ਦੀ ਉਹਦੀ ਜੇਬ ਜਿਹੜੀ ਹੈ ਨਾ ਉਹ ਅਲਾਓ ਨਹੀਂ ਕਰਦੀ ਵੀ ਇੰਨੀਆਂ ਮਹਿੰਗੀਆਂ ਟਿਕਟਾਂ ਲੈ ਕੇ ਉਹ ਸਾਰੀਆਂ ਫਿਲਮਾਂ ਵੇਖ ਸਕਣ।
ਹੂੰ ਵੰਡ ਹੋ ਜਾਂਦੀ ਆ। ਹੂੰ ਹੂੰ ਬਿਲਕੁਲ ਬਿਲਕੁਲ।
ਸੋ ਜੇ ਤੁਸੀਂ ਇੱਕ ਇੱਕ ਫਿਲਮ ਰਿਲੀਜ਼ ਕਰੋਗੇ ਹਰ ਹਫਤੇ ਤਾਂ ਉਸ ਨੂੰ ਕੁਝ ਰਿਸਪੌਂਸ ਜਿਹੜਾ ਹੈ ਉਹ ਮਿਲ ਮਿਲ ਸਕਦਾ ਮਿਲ ਸਕਦਾ।
ਹੂੰ ਉਹ ਅੱਛਾ ਹੋ ਸਕਦਾ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਇਸ ਮੂਵੀ ਦੀ ਪਹਿਲਾਂ ਤਾਂ ਅਸੀਂ ਜੇਕਰ ਸਟਾਰ ਕਾਸਟ ਦੀ ਗੱਲ ਕਰੀਏ, ਇਹਦੇ ਵਿੱਚ ਮੇਨ ਲੀਡ ਜਿਹੜਾ ਹੀਰੋ ਦਾ ਰੋਲ ਨਿਭਾ ਰਹੇ ਨੇ ਪ੍ਰਭ ਗਿੱਲ, ਜੋ ਕਿ ਪੰਜਾਬੀ ਸਿੰਗਰ ਨੇ, ਤੇ ਜਿਹੜੇ ਮਾਡਲ ਨੇ ਕਮਲ ਖੰਗੂੜਾ, ਉਹ ਇਹਦੇ ਵਿੱਚ ਮੇਨ ਲੀਡ ਵਿੱਚ ਦਿਖਾਏ ਗਏ। ਕਿਹੋ ਜਿਹੇ ਦੋਵਾਂ ਦੀ ਕੈਮਿਸਟਰੀ ਰਹਿੰਦੀ ਹੈ ਸਕਰੀਨ ਤੇ? ਕਿਉਂਕਿ ਇੱਕ ਨਾਈਨਟੀਜ਼ ਦੀ ਉਹ ਮਾਡਲ ਜਿਹਨੂੰ ਅੱਜ ਤੱਕ ਲੋਕੀ, ਉਹਨਾਂ ਬਾਰੇ ਇੱਕ ਮਿੱਥ ਵੀ ਹੈ ਕਿ ਉਹ ਕਮਲ ਖੰਗੂੜਾ ਅਸੀਂ ਇੰਨੇ ਸਾਲਾਂ ਤੋਂ ਦੇਖਦੇ ਹੋ ਗਏ ਕਿ ਉਹ ਉਹਦੀ ਜਵਾਨੀ ਉਸੇ ਤਰ੍ਹਾਂ ਬਰਕਰਾਰ ਹੈ, ਉਹ ਬੁੱਢੀ ਨਹੀਂ ਹੋ ਰਹੀ। ਕਿਹੋ ਜਿਹੀ ਕੈਮਿਸਟਰੀ ਰਹੀ ਸਕਰੀਨ ਤੇ ਇਹਨਾਂ ਦੀ?
ਦੇਖੋ, ਆਪਾਂ ਆਰਟਿਸਟਾਂ ਦੀ ਪ੍ਰਭ ਮਤਲਬ ਆਪਾਂ ਜਿਹੜੀ ਨਾ ਆਰਟਿਸਟਾਂ ਦੀ ਇਹਦੀ ਬਾਅਦ ਚ ਗੱਲ ਕਰਦੇ ਹਾਂ, ਅਸਲ ਵਿੱਚ ਆਪਾਂ ਪਹਿਲਾਂ ਫਿਲਮ ਦੀ ਗੱਲ ਕਰਦੇ ਹਾਂ, ਕਿਉਂਕਿ ਮੈਂ ਚਾਹੁੰਦਾ ਵੀ ਆਪਾਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੀਏ ਵੀ ਇਸ ਫਿਲਮ ਵਿੱਚ ਕੀ ਵਿਖਾਇਆ ਗਿਆ।
ਹੂੰ। ਓਕੇ ਸਰ. ਹੂੰ ਹੂੰ
ਜਿਵੇਂ ਕਿ ਤੁਸੀਂ ਆਰਟਿਸਟਾਂ ਦਾ ਜ਼ਿਕਰ ਕੀਤਾ ਹੈ ਔਰ ਕਹਾਣੀ ਜਿਹੜੇ ਨੇ ਉਹ ਸੀਰਾ ਹੁਣੀ, ਅਜੀਤ ਸੀਰਾ ਹੁਣਾਂ ਦੀ ਲਿਖੀ ਹੋਈ ਹੈ ਔਰ ਉਹਨਾਂ ਨੇ ਹੀ ਇਸ ਫਿਲਮ ਨੂੰ ਲਿਖਿਆ ਹੈ।
ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ।
ਤੇ ਹਾਂ, ਔਰ ਜਿਨ੍ਹਾਂ ਨੇ ਡਾਇਰੈਕਟ ਕੀਤਾ ਉਹ ਸਾਡੇ ਬੰਟੀ ਜਿਹੜੇ ਜੰਡੀ ਵਾਲਾ, ਜੰਡੀ ਜੰਡੀ ਵਾਲੀਆ, ਜੰਡ ਵਾਲੀਆ, ਮਤਲਬ ਉਹਨਾਂ ਆਪਣੇ ਪਿੰਡ ਦੇ ਨਾਂ ਦੇ ਉੱਤੇ ਆਪਣਾ ਨਾਂ ਰੱਖਿਆ ਬੰਟੀ ਜੰਡ ਵਾਲੀਆ।
ਡਾਇਰੈਕਟ ਡਾਇਰੈਕਟ ਜੀ ਬੰਟੀ ਜੰਡਵਾਲੀਆ। ਹਾਂਜੀ, ਜੰਡਵਾਲੀਆ। ਹਾਂਜੀ ਜੀ, ਰਿਪਰੈਜ਼ੈਂਟ ਕਰ ਰਹੇ ਨੇ।
ਅੱਛਾ, ਇਹ ਜਿਹੜੇ ਜੰਡ ਵਾਲੀਆ ਨੇ ਨਾ, ਇਹਨਾਂ ਨੇ ਬਹੁਤ ਸਾਰੀਆਂ ਸਹਾਇਕ ਨਿਰਦੇਸ਼ਕ ਦੇ ਤੌਰ ਦੇ ਉੱਤੇ ਫਿਲਮਾਂ ਕੀਤੀਆਂ ਹੋਈਆਂ ਪਹਿਲਾਂ, ਲੇਕਿਨ ਉਹਨਾਂ ਦੀ ਡਾਇਰੈਕਟਰ ਦੇ ਤੌਰ ਦੇ ਉੱਤੇ ਇਹ ਡੈਬਿਊ ਫਿਲਮ ਆ।
ਹੂੰ ਹੂੰ
ਅੱਛਾ, ਜਦੋਂ ਅਸੀਂ ਡੈਬਿਊ ਫਿਲਮ ਬਾਰੇ ਸੋਚਦੇ ਹਾਂ ਨਾ ਵੀ ਇਹ ਡਾਇਰੈਕਟਰ ਦੀ ਡੈਬਿਊ ਫਿਲਮ ਆ ਔਰ ਇਹ ਡਾਇਰੈਕਟਰ ਇਹ ਪਪੂਲਰ ਨਹੀਂ ਹੋਇਆ, ਤਾਂ ਫਿਰ ਸਾਡੇ ਮਨ ਦੇ ਵਿੱਚ ਥੋੜ੍ਹਾ ਜਿਹਾ ਡਾਊਟ ਪੈਦਾ ਹੁੰਦਾ ਹੈ ਵੀ ਇਹਨੂੰ ਇਹਨੂੰ ਕਿਉਂ ਡਾਇਰੈਕਟਰ ਲਿਆ ਗਿਆ ਜਾਂ ਕੀ ਸੀ।
ਹੂੰ ਹੂੰ ਕਸ਼ਮਕਸ਼ ਵਿੱਚ ਰਹਿੰਦੇ ਆ ਕਿ ਲਿਆ ਗਿਆ। ਬਿਲਕੁਲ। ਹੂੰ
ਉਹ ਫਿਰ ਜਦੋਂ ਅਸੀਂ ਸੈਟਅਪ ਦੇਖਦੇ ਹਾਂ ਵੀ ਇਹਦੇ ਵਿੱਚ ਜਿਹੜੇ ਆਰਟਿਸਟ ਨੇ ਉਹ ਇੰਨੇ ਜਿਵੇਂ ਕਿ ਨੋਨ ਆਰਟਿਸਟ ਹੁੰਦੇ ਨੇ, ਆਪਾਂ ਕਹਿ ਦਿੰਦੇ ਹਾਂ ਵੀ ਗਿੱਪੀ ਦੀ ਫਿਲਮ ਆਈ ਆ ਜਾਂ ਐਮੀ ਦੀ ਆਈ ਆ, ਦਿਲਜੀਤ ਦੋਸਾਂਝ ਦੀ ਆਈ ਆ, ਜਾਂ ਇੱਕ ਦੋ ਹੋਰ ਸਾਡੇ ਆਰਟਿਸਟ ਜਿਹੜੇ ਅੱਛੇ ਪਪੂਲਰ ਨੇ, ਲੇਕਿਨ ਇਹਦੇ ਵਿੱਚ ਬਿਲਕੁਲ ਨਵੇਂ ਨਾਂ ਨਵੇਂ ਨਾਂ ਆ ਔਰ ਨਵਾਂ ਡਾਇਰੈਕਟਰ ਹੈ।
ਹੂੰ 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 ਹੂੰ
ਔਰ ਇਸ ਫਿਲਮ ਦੀ ਜਿਹੜੀ ਜਦੋਂ ਆਪਾਂ ਕਹਾਣੀ ਵੇਖਦੇ ਹਾਂ ਨਾ, ਕਹਾਣੀ ਤਾਂ ਉਹਨਾਂ ਨੇ ਕੋਈ ਇੱਕ ਲਾਈਨ ਬਣਾਈ ਹੈ ਬੜੀ ਖੂਬਸੂਰਤ, ਔਰ ਇਹਦੀ ਸਾਡੇ ਪੰਜਾਬ 'ਚ ਵੀ ਸ਼ੂਟਿੰਗ ਹੁੰਦੀ ਹੈ ਔਰ ਕੈਨੇਡਾ ਵਿੱਚ ਵੀ ਫਿਲਮਾਈ ਜਾਂਦੀ ਹੈ ਫਿਲਮ।
ਹੂੰ ਹੂੰ ਕੈਨੇਡਾ ਦੇ ਵਿੱਚ ਵੀ ਹੈ। ਹੂੰ
ਸਾਡੇ ਪੰਜਾਬ ਵਿੱਚ ਜਿਹੜੇ ਨੇ ਇਹਦੇ ਵੱਧ ਤੋਂ ਵੱਧ ਚਾਰ ਪੰਜ ਅੱਠ ਦਸ ਸੀਨ ਹੋਣਗੇ, ਬਾਕੀ ਸਾਰੇ ਸੀਨ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਨੇ।
ਹੂੰ ਅੱਛਾ ਬੇਦੀ ਸਰ, ਅਸੀਂ ਪਿਛਲੀ ਅ, ਅ, ਜਦੋਂ ਵੀਕਐਂਡ ਤੇ ਅਸੀਂ ਪ੍ਰੋਗਰਾਮ ਕੀਤਾ, ਉਦੋਂ ਵੀ ਅਸੀਂ ਇਹੀ ਗੱਲ ਨੂੰ ਡਿਸਕਸ ਕਰ ਰਹੇ ਸੀ ਕਿ ਪੰਜਾਬ ਵਿੱਚ ਨਾ ਹੋ ਕੇ ਬਾਹਰ ਸ਼ੂਟਿੰਗਸ ਹੋ ਰਹੀਆਂ ਆ, ਉਹਦਾ ਕਾਰਨ ਵੀ ਤੁਸੀਂ ਸਮਝਾਇਆ ਸੀ, ਤੇ ਇਹ ਵੀ ਹੁਣ ਮੂਵੀ ਦਾ ਤੁਸੀਂ ਸੇਮ ਹੀ ਦੱਸ ਰਹੇ ਹੋ ਕਿ ਪੰਜਾਬ ਦੇ ਜਿਹੜੇ ਅੱਠ ਦਸ ਹੀ ਸੀਨ ਨੇ ਤੇ ਬਾਕੀ ਸਾਰੀ ਮੂਵੀ ਜਿਹੜੀ ਹੈ ਕੈਨੇਡਾ ਤੇ।
ਨਹੀਂ, ਉਹਦਾ ਕਾਰਨ ਇਹ ਆ ਵੀ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਹੁਣ ਸਾਡੇ ਹੋਣੀਆਂ ਹੀ ਆ, ਕਿਉਂਕਿ ਅਸਲ ਦੇ ਵਿੱਚ ਕੀ ਹੈ ਵੀ ਕਿਸੇ ਵੇਲੇ ਦੋ ਹਜ਼ਾਰ ਸੰਨ ਤੋਂ ਪਹਿਲਾਂ ਸਾਡੇ ਜ਼ਮਾਨਾ ਇਹੋ ਜਿਹਾ ਹੁੰਦਾ ਸੀਗਾ ਵੀ ਸਾਡੀ ਪੰਜਾਬੀ ਫਿਲਮ ਜਿਹੜੀ ਹੈ ਉਹ ਸ਼ੰਭੂ ਬਾਰਡਰ ਕਹਿੰਦੇ ਹੁੰਦੇ ਸੀ ਰਾਜਪੁਰਾ, ਵੀ ਰਾਜਪੁਰੇ ਤੋਂ ਅੱਗੇ ਨਹੀਂ ਜਾਂਦੀ, ਕਿਉਂਕਿ ਉਹਨੇ ਸਿੰਗਲ ਸਿਨੇਮਿਆਂ 'ਚ ਰਿਲੀਜ਼ ਹੋਣਾ ਹੁੰਦਾ ਸੀ ਔਰ ਪੰਜਾਬ 'ਚ ਰਿਲੀਜ਼ ਹੁੰਦੀ ਸੀ।
ਹੂੰ ਹੂੰ ਹਾਂਜੀ, ਅੱਗੇ ਨਹੀਂ ਜਾਂਦੀ, ਬਿਲਕੁਲ। ਹਾਂਜੀ, ਪੰਜਾਬ 'ਚ।
ਹੁਣ ਕਿਉਂਕਿ ਇੱਕ ਫਿਲਮਾਂ ਜਿਹੜੀਆਂ ਨੇ ਸਾਰੀਆਂ ਡਿਜੀਟਲ ਹੋ ਗਈਆਂ ਨੇ, ਡਿਜੀਟਲ ਹੋਣ ਨਾਲ ਇਹ ਹੋਇਆ ਵੀ ਪੂਰੇ ਡਾਇਸਪੋਰਾ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਾਡੀ ਪੰਜਾਬੀ ਫਿਲਮ ਜਿਹੜੀ ਹੈ ਨਾ ਇੱਕੋ ਦਿਨ ਰਿਲੀਜ਼ ਹੁੰਦੀ ਹੈ।
ਹੂੰ ਹੂੰ ਹੂੰ
ਇਸ ਕਰਕੇ ਇਹ ਇਹਦੇ ਵਿੱਚ ਆਪਾਂ ਨੂੰ ਕੋਈ ਇਤਰਾਜ਼ ਨਹੀਂ ਗਾ ਵੀ ਉਹਦੀ ਕੈਨੇਡਾ ਸ਼ੂਟਿੰਗ ਹੋਈ ਆ ਜਾਂ ਉਹਦੀ ਆਸਟ੍ਰੇਲੀਆ 'ਚ ਹੋਈ ਆ ਜਾਂ ਉਹਦੀ ਇੰਗਲੈਂਡ 'ਚ ਹੋਈ ਆ, ਕਿਉਂਕਿ ਸਾਡੇ ਜਿਹੜੇ ਦਰਸ਼ਕ ਨੇ ਹਰ ਇੱਕ ਜਗ੍ਹਾ 'ਤੇ ਬੈਠੇ ਨੇ।
ਹੂੰ ਹੂੰ ਹਰ ਇੱਕ ਜਗ੍ਹਾ ਤੇ ਬੈਠੇ ਨੇ, ਬਿਲਕੁਲ।
ਸੋ ਮਤਲਬ ਇਹ ਆ ਵੀ ਮੈਂ ਇਹ ਕਹਿੰਦਾ ਹੁੰਦਾ ਵੀ ਗੱਲ ਜੇ ਤਾਂ ਇੰਗਲੈਂਡ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਜਿਹੜੀ ਕਹਾਣੀ ਫਿਲਮਾਈ ਜਾ ਰਹੀ ਹੈ, ਕੀ ਉੱਥੋਂ ਦਾ ਕਲਚਰ ਜਿਹੜਾ ਆ ਉਸ ਕਹਾਣੀ ਦੇ ਵਿੱਚ ਪ੍ਰਭਾਵਿਤ ਕਰਦਾ ਕਿ ਨਹੀਂ ਕਰਦਾ?
ਹੂੰ ਹੂੰ ਬਿਲਕੁਲ। ਹੂੰ
ਜੇ ਉਹ ਸਟੋਰੀ ਇਹੋ ਜਿਹੀ ਹੈ ਵੀ ਉਹਨੂੰ ਆਪਾਂ ਪੰਜਾਬ 'ਚ ਵੀ ਫਿਲਮਾ ਸਕਦੇ ਹਾਂ, ਤਾਂ ਫਿਰ ਉਹਨੂੰ ਕੈਨੇਡਾ ਜਾਂ ਇੰਗਲੈਂਡ 'ਚ ਲਿਜਾਣ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ ਉਹਦੇ ਨਾਲ ਬੈਸਟ ਆਪਸ਼ਨ ਨਹੀਂ ਹੋਏਗੀ, ਬਿਲਕੁਲ। ਹੂੰ
ਪਰ ਇੱਥੇ ਜਿਹੜੀ ਕਹਾਣੀ ਹੈ ਉਹਨਾਂ ਨੇ ਸਹੀ ਤੌਰ 'ਤੇ ਫਿਲਮਾਈ ਹੈ ਵੀ ਜਦੋਂ ਤੁਸੀਂ ਆਪਣਾ ਮੁਲਕ ਛੱਡ ਕੇ ਦੂਸਰੇ ਮੁਲਕ 'ਚ ਜਾਂਦੇ ਹੋ ਅਤੇ ਜਦੋਂ ਤੁਹਾਨੂੰ ਲੋੜ ਮਹਿਸੂਸ ਹੁੰਦੀ ਹੈ ਕਿਸੇ ਬੰਦੇ ਦੀ, ਤਾਂ ਉਸ ਵੇਲੇ ਤੁਹਾਨੂੰ ਬੰਦਾ ਨਹੀਂ ਉੱਥੇ ਲੱਭਦਾ ਕੋਈ ਵੀ।
ਹੂੰ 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 ਅੱਛਾ, ਅਸੀਂ ਮੂਵੀ ਦਾ ਟ੍ਰੇਲਰ ਵਗੈਰਾ ਦੇਖਿਆ ਸੀਗਾ, ਰਿਸ਼ਤਿਆਂ ਨੂੰ ਲੈ ਕੇ ਕਹਾਣੀ ਜਾਪਦੀ ਹੈ, ਤੁਸੀਂ ਦੇਖ ਕੇ ਆਏ ਹੋ। ਕੀ ਇਸ ਕਹਾਣੀ ਦੇ ਇਮੋਸ਼ਨਸ ਨੇ, ਕੀ ਇਹ ਕਹਾਣੀ ਪੂਰੀ ਕਿਸ ਉਹਦੇ ਤੇ ਬੇਸ ਹੈ, ਫਰਮਾਈ ਗਈ ਹੈ?
ਦੇਖੋ, ਇੱਕ ਇੱਕ ਤੇਰੇ ਕਰਕੇ ਜਿਹੜਾ ਟਾਈਟਲ ਆ ਨਾ, ਪਹਿਲੀ ਗੱਲ ਤਾਂ ਇਹ ਆ ਵੀ ਇਹਦੇ ਵਿੱਚ ਜਿਹੜਾ ਉਹ ਮੁੰਡਾ ਜੱਸ ਹੈ, ਜੱਸ ਆਪਣੇ ਭਰਾ ਦੀ ਬਰਾਤ ਵਿੱਚ ਜਾਂਦਾ, ਉੱਥੇ ਇੱਕ ਕੁੜੀ ਨੂੰ ਵੇਖਦਾ ਅਤੇ ਉਹ ਆਪਣਾ ਮਨ ਬਣਾ ਲੈਂਦਾ ਵੀ ਇਸ ਕੁੜੀ ਨੂੰ ਮੈਂ ਆਪਣੀ ਜੀਵਨ ਸਾਥਣ ਬਣਾਉਣਾ।
ਹੂੰ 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 ਬਿਲਕੁਲ। ਜਸ ਪ੍ਰਭ ਗਿੱਲ ਦਾ ਜਿਹੜਾ?
ਹਾਂ, ਪ੍ਰਭ ਗਿੱਲ, ਹਾਂ ਪ੍ਰਭ ਗਿੱਲ ਨੇ ਜਿਹੜਾ ਰੋਲ ਕੀਤਾ।
ਪ੍ਰਭ ਗਿੱਲ, ਓਕੇ। ਹੂੰ ਹੂੰ
ਔਰ ਜਿਹੜੀ ਸਵਰਨ ਹੈ, ਜਿਹੜੀ ਕਿ ਆਪਾਂ ਦੂਸਰੀ ਹਾਂ ਕਮਲ ਖੰਗੂੜਾ, ਉਹ ਉਹ ਉੱਥੇ ਉਹਦੇ ਵੱਲ ਵੇਖਦਾ ਅਤੇ ਅਟਰੈਕਟ ਹੋ ਜਾਂਦਾ ਅਤੇ ਫਿਰ ਉਹ ਕਹਿੰਦਾ ਵੀ ਮੈਂ ਸਿਰਫ ਤੇਰੇ ਕਰਕੇ, ਮਤਲਬ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਤੇਰੇ ਨਾਲ ਨਿਭਾਉਣੀ ਚਾਹੁੰਦਾ।
ਕਮਲ ਖੰਗੂੜਾ। ਹੂੰ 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 ਹੂੰ
ਇਸੇ ਤਰ੍ਹਾਂ ਹੀ ਜਿਹੜੀ ਉਹ ਖੰਗੂੜਾ ਹੈ, ਜਿਹੜੀ ਕਿ ਸਵਰਨ ਹੈ, ਉਹਦਾ ਨਾਂ ਸਵਰਨ ਹੈ ਫਿਲਮ ਦੇ ਵਿੱਚ, ਉਹ ਉਹਦਾ ਉਹਦਾ ਵੀਜ਼ਾ ਲੱਗ ਜਾਂਦਾ, ਉਹ ਕੈਨੇਡਾ ਪਹੁੰਚ ਜਾਂਦੀ ਹੈ ਅਤੇ ਫਿਰ ਇਹ ਬੰਦਾ ਕਹਿੰਦਾ ਵੀ ਮੈਂ ਤੇਰੇ ਕੋਲ ਪਹੁੰਚਾਂਗਾ ਉੱਥੇ।
ਹੂੰ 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 ਅੱਛਾ, ਉਹ ਕਮਲ ਖੰਗੂੜਾ ਜਿਹੜੀ ਉਹ ਕੱਲੀ ਜਾਂਦੀ ਹੈ ਫਿਰ ਕੈਨੇਡਾ?
ਉਹਦੇ ਭਰਾ ਉੱਥੇ ਰਹਿ ਰਹੇ ਹੁੰਦੇ, ਉਹਦੇ ਭਰਾ ਉੱਥੇ ਰਹਿ ਰਹੇ ਹੁੰਦੇ ਆ ਅਤੇ ਉਹ ਉੱਥੇ ਚਲੀ ਜਾਂਦੀ ਹੈ।
ਅੱਛਾ, ਓਕੇ। ਹੂੰ ਹੂੰ
ਅਤੇ ਮੁੜ ਕੇ ਇਹ ਜਿਹੜਾ ਬੰਦਾ ਹੈ ਸਾਡਾ ਹੀਰੋ, ਹਾਂ ਇਹ ਹੀਰੋ ਵੀ ਉੱਥੇ ਪਹੁੰਚ ਜਾਂਦਾ ਅਤੇ ਉਹਨੂੰ ਕਹਿੰਦਾ ਮੈਂ ਤੇਰੇ ਕਰਕੇ ਹੀ ਇੱਥੇ ਕੈਨੇਡਾ ਵਿੱਚ ਆਇਆ।
ਪ੍ਰਭ ਗਿੱਲ। ਹੂੰ ਆਇਆ ਆ। ਹੂੰ
ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਲੇਕਿਨ ਉਹਦੇ ਵਿੱਚ ਉਹਦਾ ਭਰਾ ਜਿਹੜਾ ਹੈ ਉਹ ਅੜਿੱਕਾ ਬਣਦਾ ਹੈ।
ਕੁੜੀ ਦਾ ਭਰਾ।
ਹਾਂ, ਭਰਾ ਔਰ ਭਰਜਾਈ।
ਹੂੰ
ਭਰਜਾਈ ਕੋ ਆਪਣੇ ਭਰਾ ਦਾ ਰਿਸ਼ਤਾ ਉਸ ਕੁੜੀ ਨਾਲ ਕਰਨਾ ਚਾਹੁੰਦੀ ਹੈ ਵੀ ਤਾਂ ਕਿ ਉਹ ਮੁੰਡਾ ਪੰਜਾਬ ਤੋਂ ਇੱਥੇ ਆ ਜਾਏ। ਮਸਲਾ ਉਹੀ ਹੈ ਜੋ ਸਾਡੇ ਇੱਥੇ ਚੱਲ ਰਿਹਾ।
ਬਿਲਕੁਲ, ਰਿਐਲਿਟੀ ਦਿਖਾਈ ਗਈ ਆ।
ਬਿਲਕੁਲ ਬਿਲਕੁਲ ਸੋ ਇਹ ਇੱਕ ਤਾਂ ਇਹ ਇੱਥੇ ਗੁੰਝਲ ਹੈ।
ਬਿਲਕੁਲ। ਹੂੰ
ਇਸ ਤੋਂ ਅਗਲੀ ਗੁੰਝਲ ਇਹ ਹੈ ਵੀ ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ, ਫਿਰ ਉਹ ਉੱਥੋਂ ਉਹ ਭਰਾ ਦੇ ਘਰੋਂ ਬਾਹਰ ਆ ਜਾਂਦੇ ਨੇ ਤੇ ਫਿਰ
ਹਾਲਾਤ ਕੁਝ ਏਦਾਂ ਦੇ ਬਣ ਜਾਂਦੇ ਆ, ਹਨਾ?
ਫਿਰ ਉਹ ਉਹਨਾਂ ਦਾ ਇੱਕ ਬੇਟਾ ਹੋ ਜਾਂਦਾ, ਬੇਟੇ ਨੂੰ ਥੈਲੇਸੀਮੀਆ ਦੀ ਬਿਮਾਰੀ ਹੋ ਜਾਂਦੀ ਹੈ।
ਹੂੰ
ਫਿਰ ਉਹਨਾਂ ਨੂੰ ਆਪਣਾ ਜਿਹੜੇ ਲਾਗੇ ਆ ਲਾਗੇ ਵਾਲੇ ਬੰਦੇ ਆ, ਰਿਸ਼ਤੇਦਾਰ ਜਿਹੜੇ ਆ, ਉਹ ਸਾਰੇ ਮੂੰਹ ਮੋੜ ਲੈਂਦੇ ਆ। ਔਰ ਇਸੇ ਤਰ੍ਹਾਂ ਇਹ ਕਹਾਣੀ ਜਿਹੜੀ ਹੈ ਚੱਲਦੀ ਹੈ ਔਰ ਅਖੀਰ ਤੇ ਜਿੱਦਾਂ ਅਸੀਂ ਸੋਚਦੇ ਹਾਂ ਵੀ ਹੈਪੀ ਐਂਡ ਦੇ ਉੱਤੇ ਆ ਕੇ ਖਤਮ ਹੋ ਜਾਂਦੀ।
ਹੂੰ ਅੱਛਾ, ਇੱਕ ਕਹਾਣੀ ਵਿੱਚ ਇੱਕ ਹੋਰ ਲੜਕੀ ਦਾ ਕਿਰਦਾਰ ਵੀ ਨਿਭਾ ਰਹੇ ਨੇ, ਉਹ ਕਹਾਣੀ ਦਾ ਟਵਿਸਟ ਹੈ ਕਿ ਕਿੱਦਾਂ ਹੈ ਉਹ?
ਉਹ ਵੀ ਅਚਾਨਕ ਦੇਖੋ, ਮੈਨੂੰ ਲੱਗਦਾ ਵੀ ਉਹ ਉਹਦੇ ਵਿੱਚ ਇੱਕ ਇਹਨਾਂ ਨੇ ਨਾ ਫਿਲਮ ਦੀ, ਕਈ ਵਾਰੀ ਹੁੰਦਾ ਵੀ ਫਿਲਮ ਦੀ ਲੰਬਾਈ ਵੱਧ ਰਹੀ ਹੈ ਕਿ ਘਟ ਰਹੀ ਹੈ। ਇਸ ਫਿਲਮ ਦੀ ਲੰਬਾਈ ਬੜੀ ਘੱਟ ਆ, ਇੱਕ ਘੰਟਾ ਸਤਵੰਜਾ
ਮਿੰਟ ਦੀ ਹੈ ਮੂਵੀ ਸਿਰਫ। ਹਾਂਜੀ।
ਲੇਕਿਨ ਇਹ ਜਿਹੜੇ ਸਤਵੰਜਾ ਮਿੰਟ ਆ ਨਾ, ਇਹ ਵੀ ਇਹਨਾਂ ਨੇ ਇੱਕ ਹੋਰ ਹੀਰੋਇਨ ਲੈ ਕੇ ਉਹਦੀ ਕਹਾਣੀ ਪੇਸ਼ ਕਰਕੇ, ਤੇ ਲੇਕਿਨ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੇ ਕਹਾਣੀ ਨਾਲ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ,
ਇੰਨੇ ਸਾਲਾਂ ਬਾਅਦ ਵੀ ਉਹ ਜਿਹੜੀ ਕੁੜੀ ਹੈਗੀ ਹੈ ਉਹ ਜੱਸ ਦੀ ਕਲਾਸ ਫੈਲੋ ਨਿਕਲਦੀ ਹੈ।
ਉਹ ਅੱਛਾ, ਟ੍ਰੇਲਰ ਵਿੱਚ ਦਿਖਾਇਆ ਗਿਆ ਸੀ ਕਿ ਸ਼ਾਇਦ ਉਹ ਸ਼ਾਇਦ ਬਚਪਨ 'ਚ ਹੀ ਉਹਨੂੰ ਜੱਸ ਨੂੰ ਜਿਹੜਾ ਪਸੰਦ ਕਰਦੀ ਸੀਗੀ
ਬਚਪਨ ਤੋਂ। ਸੋ ਇਹ ਇਦਾਂ ਦੀ ਕਹਾਣੀ ਹੈ। ਕਹਾਣੀ ਜਿਹੜੀ ਹੈ ਪਹਿਲੋਂ ਜੇ ਆਪਾਂ ਦੇਖੀਏ ਵੀ ਫਸਟ ਹਾਫ ਤੱਕ ਤੇ ਬੜੀ ਬਹੁਤ ਅੱਛੀ ਚੱਲਦੀ ਆ, ਫਿਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਟਾਈਮ ਕਿੱਦਾਂ ਪੂਰਾ ਕਰਨਾ, ਇਸ ਫਿਲਮ ਨੂੰ ਖਿੱਚ ਕੇ ਕਿੱਦਾਂ ਲੈ ਕੇ ਜਾਣਾ। ਫਿਰ ਇੱਕ ਬਿਮਾਰੀ ਨੂੰ ਵਿੱਚ ਪੈਦਾ ਕਰ ਦਿੰਦੇ ਆ, ਬਿਮਾਰੀ ਤੋਂ ਬਾਅਦ ਫਿਰ ਉਹਦੇ ਲਈ ਬੋਨ ਮੈਰੋ ਜਿਹੜਾ ਹੈ ਉਹ ਲੱਭਣਾ ਪੈਂਦਾ, ਉਹ ਬੋਨ ਮੈਰੋ ਲੱਭਦਿਆਂ ਲੱਭਦਿਆਂ ਫਿਰ ਉਹ ਇੱਕ ਘੰਟਾ ਲਾ ਦਿੰਦੇ ਨੇ ਤੇ ਫਿਰ ਉੱਥੇ ਐਂਡ ਹੋ ਜਾਂਦੀ।
ਅੱਛਾ, ਬੈਠੇ ਬੈਠੇ ਤੁਸੀਂ ਕਿਹਾ ਇੱਕ ਆਰ ਤੱਕ ਤਾਂ ਨਿਕਲ ਜਾਂਦਾ ਟਾਈਮ, ਉਸ ਤੋਂ ਬਾਅਦ ਆਡੀਅੰਸ ਬੋਰ ਤਾਂ ਨਹੀਂ ਹੋ ਜਾਂਦੀ?
ਨਹੀਂ, ਬੋਰ ਫਿਰ ਬੱਚਾ ਬਿਮਾਰ ਦਿਖਾਤਾ, ਫਿਰ ਬੱਚੇ ਦੇ ਲਈ ਭੱਜ ਦੌੜ ਭੱਜ ਦੌੜ ਰੱਖਤੀ ਆ, ਫਿਰ ਉਹ ਧਾਰਮਿਕ ਸਥਾਨਾਂ ਤੇ ਹੋ ਗਿਆ, ਕੋਈ ਹੋਰ ਚੀਜ਼ਾਂ ਹੋ ਗਈਆਂ, ਕੁਝ ਸਾਥੀਆਂ ਨੇ ਕੋਈ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਕੁਝ ਭਰਾ ਤੇ ਭਰਜਾਈ ਨੇ ਹੋਰ ਲਾਹਨਤਾਂ ਪਾਤੀਆਂ ਉਹਦੇ ਉੱਤੇ ਜਦੋਂ ਉੱਥੇ ਮਦਦ ਮੰਗਣ ਜਾਂਦੀ ਹੈ। ਸੋ ਇਸ ਤਰ੍ਹਾਂ ਇਹ ਫਿਲਮ ਨੂੰ ਚਲਾਇਆ।
ਅੱਛਾ, ਬੇਸਿਕਲੀ ਇੱਕ ਕਨਸੈਪਟ ਹੁੰਦਾ ਹੈ ਕਿ ਇੱਕ ਤਾਂ ਘਰਦਿਆਂ ਦੀ ਪਸੰਦ ਨਾਲ ਤੁਸੀਂ ਵਿਆਹ ਕਰਵਾਇਆ ਤੇ ਇੱਕ ਜਦੋਂ ਘਰਦਿਆਂ ਦੀ ਪਸੰਦ ਤੋਂ ਉਲਟ ਲਵ ਮੈਰਿਜ ਕਰਵਾਉਂਦੇ ਹੋ, ਉਸ ਚੀਜ਼ ਦਾ ਵੀ ਦੇਖਣ ਨੂੰ ਕੁਝ ਮਿਲਦਾ ਹੈ?
ਨਹੀਂ, ਉਹ ਸਿਰਫ ਇੱਕ ਲਾਲਚ ਹੈ, ਉਹ ਇੱਕ ਮਤਲਬ ਉਹਦੀ ਭਰਜਾਈ ਦਾ ਲਾਲਚ ਹੈ ਇੱਕ ਵੱਖਰਾ ਵੀ ਮੇਰਾ ਭਰਾ ਵੀ ਕਿਸੇ ਤਰੀਕੇ ਪੰਜਾਬ ਤੋਂ ਇੱਧਰ ਆ ਜਾਂਦਾ ਤੇ ਜੇ ਅਸੀਂ ਉਹਨੇ ਆਪਣੀ ਨਨਾਣ ਨੂੰ ਬੁਲਾਇਆ ਤੇ ਇਸੇ ਆਸਤੇ ਬੁਲਾਇਆ ਵੀ ਇਹ ਕੱਲ੍ਹ ਨੂੰ ਮੇਰੇ ਭਰਾ ਨੂੰ ਬੁਲਾ ਲੇਗੀ। ਸੋ ਇਦਾਂ ਦਾ ਜਿਹੜਾ ਰਿਸ਼ਤਿਆਂ ਦੇ ਵਿੱਚ ਨਾ ਆਮ ਤੌਰ ਦੇ ਉੱਤੇ ਇਦਾਂ ਦੀ ਗੱਲ ਚੱਲ ਰਹੀ ਹੈ ਔਰ ਇਸੇ ਗੱਲ ਨੂੰ ਲੈ ਕੇ ਇਸ ਫਿਲਮ ਦੇ ਵਿੱਚ ਇੱਕ ਇਦਾਂ ਦਾ ਵੀ ਵਿਸ਼ਾ ਜਿਹੜਾ ਹੈ ਪਾਇਆ ਗਿਆ। ਲੇਕਿਨ ਓਵਰ ਅਪ ਓਵਰ ਅਪ ਆਲ ਦੇਖੀਏ ਫਿਲਮ ਦਾ ਵੀ ਕੀ ਆਪਾਂ ਇਹਦਾ ਸਿਨੈਰੀਓ ਕੀ ਹੈ, ਤਾਂ ਇਹ ਫਿਲਮ ਜਿਹੜੀ ਹੈ, ਇਹ ਸਾਨੂੰ ਪਹਿਲਾਂ ਤਾਂ ਕੋਈ ਪ੍ਰਭਾਵਿਤ ਨਹੀਂ ਕਰਦੀ ਇੰਨੀ, ਜਿੱਦਾਂ ਰਿਲੇਸ਼ਨ ਬਣਦੇ ਆ, ਦਵਾ ਦਵ ਬਣਦੇ ਆ, ਲੇਕਿਨ ਕਿਸੇ ਜਗ੍ਹਾ ਦੇ ਉੱਤੇ ਆ ਕੇ ਜਦੋਂ ਬੱਚਾ ਬਿਮਾਰ ਹੋ ਜਾਂਦਾ ਹੈ, ਫਿਰ ਉਹ ਕਈ ਵਾਰੀ ਦਰਸ਼ਕਾਂ ਨੂੰ ਟੱਚ ਕਰਦੀ ਹੈ, ਕਿਉਂਕਿ ਇੱਕ ਬੱਚੇ ਨੂੰ ਤੁਸੀਂ ਜਿਸ ਹਾਲਤ 'ਚ ਦਿਖਾ ਰਹੇ ਹੋ, ਜਿਸ ਤਰ੍ਹਾਂ ਦੀ ਉਹਦੀਆਂ ਬਿਮਾਰੀ ਦਾ ਇਲਾਜ ਚੱਲ ਰਿਹਾ, ਜਿਸ ਤਰ੍ਹਾਂ ਦੇ ਇਮੋਸ਼ਨਸ ਮਾਂ ਪਿਓ ਦੇ ਦਿਖਾਏ ਗਏ ਨੇ, ਉਹ ਸਾਨੂੰ ਥੋੜਾ ਜਿਹਾ ਕਈ ਵਾਰੀ ਸਕਰੀਨ ਦੇ ਨਾਲ ਜੋੜਦੇ।
ਬਿਲਕੁਲ ਬਿਲਕੁਲ। ਅੱਛਾ, ਜੇਕਰ ਹੁਣ ਅਸੀਂ ਸਟਾਰ ਕਾਸਟ ਦੀ ਗੱਲ ਕਰ ਰਹੇ ਹਾਂ, ਪ੍ਰਭ ਗਿੱਲ ਦੀ ਗੱਲ ਕਰ ਰਹੇ ਹਾਂ। ਅੱਛਾ, ਪ੍ਰਭ ਗਿੱਲ ਨੇ ਵੀ ਬਹੁਤੀਆਂ ਜ਼ਿਆਦਾ ਫਿਲਮਾਂ ਨਹੀਂ ਕੀਤੀਆਂ। ਜੇਕਰ ਉਹਨਾਂ ਦੀ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ ਤਾਂ ਇੱਕ ਮੂਵੀ ਉਹਨਾਂ ਦੀ ਆਈ ਸੀ ਯਾਰ ਅਣਮੁੱਲੇ ਟੂ ਰਿਟਰਨ ਚ ਉਹਨਾਂ ਨੇ ਫਿਲਮ ਕੀਤੀ ਸੀਗੀ ਹਨਾ ਉਹਦੇ ਵਿੱਚ। ਤੇ ਕਮਲ ਖੰਗੂੜਾ ਦੀ ਜੇਕਰ ਅਸੀਂ ਗੱਲ ਕਰੀਏ, ਕਹਿੰਦੇ ਨਾਈਨਟੀਜ਼ ਦੀ ਮਾਡਲ ਹੈ ਇਹ, ਇਹਨਾਂ ਨੂੰ ਲੈ ਕੇ ਉਹ ਵੀ ਉਹ ਵੀ ਚੀਜ਼ ਹੈ, ਦਰਸ਼ਕਾਂ ਨੂੰ ਇਹਨਾਂ ਨੂੰ ਸ਼ਾਇਦ ਉਮੀਦ ਵੀ ਸੀ ਕਿ ਸ਼ਾਇਦ ਕਮਲ ਖੰਗੂੜਾ ਦੇ ਕਰਕੇ ਆਡੀਅੰਸ ਰੀਚ ਜਿਹੜੀ ਹੈ ਜ਼ਿਆਦਾ ਹੋਏਗੀ। ਸਟਾਰ ਕਾਸਟ ਬਾਰੇ ਤੋਂ ਪਹਿਲਾਂ ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਟਾਰ ਕਾਸਟ ਦੇਖੋ, ਪ੍ਰਭ ਗਿੱਲ ਸਾਡਾ ਬੜਾ ਅੱਛਾ ਸਿੰਗਰ ਹੈ ਔਰ ਖਾਸ ਤੌਰ ਦੇ ਉੱਤੇ ਉਹ ਰੋਮਾਂਟਿਕ ਸਿੰਗਰ ਹੈ, ਉਹਨੇ ਬੜੇ ਅੱਛੇ ਗੀਤ ਗਾਏ, ਤੇ ਉਹ ਪਪੂਲਰ ਵੀ ਹੈ।
ਬਹੁਤ ਅੱਛੇ ਗੀਤ ਲਿਖਿਆ
ਉਹਨੇ ਇੱਕ ਫਿਲਮ ਨਾ ਗ੍ਰੇਟ ਸਰਦਾਰ ਵੀ ਕੀਤੀ ਸੀ ਅਣਮੁੱਲੇ ਯਾਰ।
ਹਾਂਜੀ, ਬਹੁਤ ਕੁਝ ਜ਼ਿਆਦਾ ਨਹੀਂ ਕੀਤੀਆਂ ਬਟ ਦੋ ਤਿੰਨ ਮੂਵੀਜ਼ ਕੀਤੀਆਂ ਹੋਈਆਂ
ਕੀਤੀਆਂ ਨੇ। ਲੇਕਿਨ ਇਹਦੇ ਵਿੱਚ ਜਿਹੜੀ ਖੰਗੂੜਾ ਹੈ, ਖੰਗੂੜਾ ਭਾਵੇਂ ਪਪੂਲਰ ਰਹੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਜਿਹੜੇ ਯੂਟਿਊਬਰ ਲੋਕ ਨੇ ਨਾ ਜਾਂ ਜਿਨ੍ਹਾਂ ਦੀ ਫੋਲੋਇੰਗ ਉੱਥੇ ਬਹੁਤ ਇਨਫਲੂਐਂਸਰ ਹੈ, ਉਹਨਾਂ ਦੀ ਇੱਕ ਵੱਖਰੀ ਤਰ੍ਹਾਂ ਦੀ ਆਡੀਅੰਸ ਹੈ, ਉਹ ਫਿਲਮਾਂ ਵਾਲੀ ਆਡੀਅੰਸ ਨਹੀਂ ਹੈਗੀ।
ਜੀ ਜੀ, ਹੂੰ ਹੂੰ ਉਹ ਵਲੌਗਿੰਗ ਟਾਈਪ ਤੁਸੀਂ ਕਹਿ ਸਕਦੇ ਹੋ, ਉਹ ਚੀਜ਼ਾਂ ਦੇਖਣੀ ਪਸੰਦ ਕਰਦੇ
ਉਦਾਂ। ਇਸ ਕਰਕੇ ਨਾ ਮੈਨੂੰ ਲੱਗਦਾ ਹੈ ਵੀ ਇਹਦਾ ਖੰਗੂੜਾ ਦਾ ਕੋਈ ਬਹੁਤਾ ਅਸਰ ਫਿਲਮ ਦੇ ਉੱਤੇ ਕੋਈ ਪੋਜ਼ਿਟਿਵ ਅਸਰ ਨਹੀਂ ਪੈਣਾ ਇੰਨਾ ਜ਼ਿਆਦਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਮੈਨੂੰ ਇਹਨਾਂ ਦੋਵਾਂ ਆਰਟਿਸਟਾਂ ਦਾ ਰੋਲ ਇਸ ਫਿਲਮ ਵਿੱਚ ਬਹੁਤ ਅੱਛਾ ਲੱਗਿਆ। ਈਵਨ ਪ੍ਰਭ ਗਿੱਲ ਨੇ ਵੀ ਬੜੀ ਅੱਛੀ ਐਕਟਿੰਗ ਕੀਤੀ ਹੈ ਔਰ ਖੰਗੂੜਾ ਜਿਹੜੀ ਹੈ, ਮੈਂ ਉਹਨੂੰ ਸਮਝਦਾ ਹਾਂ ਕਿ ਉਹ ਸਭ ਤੋਂ ਉੱਪਰ ਉਹਦੀ ਐਕਟਿੰਗ ਹੈ ਇਹਦੇ ਵਿੱਚ। ਜਾਂ ਇੰਨਾ ਰੋਲ ਸਾਡੀਆਂ ਹੀਰੋਇਨਾਂ ਨੂੰ ਕਦੇ ਪੰਜਾਬੀ ਫਿਲਮਾਂ 'ਚ ਨਹੀਂ ਦਿੱਤਾ ਜਾਂਦਾ, ਕਿਉਂਕਿ ਉਹਦੇ ਬਾਰ-ਬਾਰ ਇਮੋਸ਼ਨਸ ਬਾਰ-ਬਾਰ ਇਮੋਸ਼ਨ ਸਾਡੇ ਸਾਹਮਣੇ ਆਉਂਦੇ ਆ ਤੇ ਸਾਨੂੰ ਉਹਦਾ ਰੋਲ ਚੰਗਾ ਲੱਗਦਾ।
ਅੱਛਾ, ਤਾਂ ਹੀ ਸ਼ਾਇਦ ਰੀਜ਼ਨ ਸੀਗਾ, ਬੇਸ਼ੱਕ ਉਹਨਾਂ ਨੂੰ ਉਸ ਟਾਈਮ ਦੀ ਹੀਰੋਇਨ ਮਾਡਲ ਕਿਹਾ ਜਾਂਦਾ ਸੀਗਾ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਗਾਣੇ, ਹਰੇਕ ਗਾਣੇ 'ਚ ਅਸੀਂ ਉਹਨਾਂ ਨੂੰ ਦੇਖਦੇ ਸੀਗੇ ਤੇ ਪੋਜ਼ਿਟਿਵਿਟੀ ਇਸ ਗੱਲ ਦੀ ਵੀ ਸੀਗੀ ਕਿ ਕਮਲ ਖੰਗੂੜਾ ਨੂੰ ਲੈ ਕੇ ਆਡੀਅੰਸ ਦੀ ਰੀਚ ਇਸ ਮੂਵੀ ਨੂੰ ਜ਼ਿਆਦਾ ਹੋਏਗੀ। ਉਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਜਦੋਂ ਅਸੀਂ R P D twenty four ਦੀ ਟੀਮ ਨੇ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ, ਰਿਵਿਊ ਲੈਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਮੋਸਟਲੀ ਇਹੀ ਦੇਖਿਆ ਕਿ ਸਿਨੇਮਾ ਹਾਲ ਜਾਂ ਇਹਨਾਂ ਦੇ ਸ਼ੋਅ ਖਾਲੀ ਪਏ ਹੋਏ ਨੇ।
ਬਿਲਕੁਲ, ਹੁਣ ਜੇ ਮੈਂ ਵੀ ਆਪਣੀ ਵੀ ਗੱਲ ਕਰਾਂ ਤਾਂ ਮੈਂ ਜਿਹੜਾ ਸ਼ੋਅ ਵੇਖਿਆ ਉਹਦੇ 'ਚ ਮੈਂ ਇਕੱਲਾ ਹੀ ਸੀ ਵੇਖਣ ਵਾਲਾ।
ਹੂੰ
ਮਤਲਬ ਤੁਸੀਂ ਦੇਖੋ ਨਾ, ਪੂਰਾ ਹਾਲ ਹੋਵੇ ਤੇ ਇੱਕ ਬੰਦਾ ਬੈਠਾ ਹੋਵੇ ਤੇ ਕਈ ਵਾਰੀ ਸਾਨੂੰ ਔਡ ਜਿਹਾ ਲੱਗਦਾ। ਇਹਦਾ ਕਾਰਨ ਇੱਕ ਤਾਂ ਇਹ ਵੀ ਹੁੰਦਾ ਵੀ ਜਿਹੜੀ ਸਟਾਰ ਕਾਸਟ ਆ ਉਹ ਨੋਨ ਸਟਾਰ ਕਾਸਟ ਨਹੀਂ ਹੈਗੀ, ਲੋਕੀ ਬਹੁਤਾ ਜਾਣਦੇ ਨਹੀਂ
ਜਾਣਦੇ ਨਹੀਂ ਹੈ।
ਲੇਕਿਨ ਓਪਨਿੰਗ ਜਿਹੜੀ ਹੈ ਉਹ ਮਿਲ ਜਾਂਦੀ ਹੈ ਜ਼ਰੂਰ ਜੇ ਨੋਨ ਕਾਸਟ ਹੋਵੇ, ਆਪਾਂ ਨੂੰ ਪਤਾ ਹੋਵੇ ਵੀ ਇੱਥੇ ਵੱਡੇ ਆਰਟਿਸਟ ਨੇ, ਆਪਾਂ ਫਿਲਮ ਵੇਖਣੀ ਹੈ।
ਹੂੰ ਹੂੰ
ਲੇਕਿਨ ਚੱਲਣਾ ਹੁੰਦਾ ਫਿਲਮ ਨਹੀਂ ਅਸਲ ਦੇ ਵਿੱਚ ਵੀ ਫਿਲਮ ਵਿੱਚ ਕੀ ਦਿਖਾਇਆ ਗਿਆ।
ਹੂੰ ਹੂੰ
ਸੋ ਇਹ ਤਾਂ ਅਜੇ ਓਪਨਿੰਗ ਆ, ਅਜੇ ਆਪਾਂ ਦੇਖਾਂਗੇ ਇੱਕ ਦੋ ਦਿਨ ਦੇ ਵਿੱਚ ਇਹਨੂੰ ਲੋਕ ਵੇਖਣ ਜਾਂਦੇ ਆ।
ਹੂੰ ਹੂੰ
ਜੇ ਨਹੀਂ ਵੇਖਣ ਜਾਂਦੇ ਤਾਂ ਫਿਰ ਜਿੱਦਾਂ ਬਾਕੀ ਪੰਜਾਬੀ ਫਿਲਮਾਂ ਦਾ ਹਾਲ ਹੁੰਦਾ ਉਸੇ ਤਰ੍ਹਾਂ ਇਸੇ ਫਿਲਮ ਦਾ ਹਾਲ ਹੋਏਗਾ।
ਆ ਕੇ ਚਲੇ ਜਾਂਦੀਆਂ ਬਿਲਕੁਲ। ਹੂੰ
ਔਰ ਇਹਦੇ ਵਿੱਚ ਜਦੋਂ ਆਪਾਂ ਕਾਸਟ ਦੀ ਗੱਲ ਕਰ ਰਹੇ ਸੀ ਨਾ, ਇਹਦੇ 'ਚ ਇੱਕ ਫੁੱਫੜ ਦਾ ਰੋਲ ਬੜਾ ਵਧੀਆ। ਆਮ ਤੌਰ 'ਤੇ ਸਾਡੇ ਵਿਆਹਾਂ 'ਚ ਫੁੱਫੜ ਜਿਹੜੇ ਹੁੰਦੇ ਨਾ, ਉਹ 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 ਬੜਾ ਕਲੇਸ਼ ਪਾਉਂਦੇ ਆ, ਗੱਲ ਗੱਲ 'ਤੇ ਕਲੇਸ਼ ਪਾਉਂਦੇ ਆ।
ਹਾਂਜੀ, ਰੁੱਸ ਜਾਂਦੇ ਨੇ ਜਵਾਈ ਭਾਈ, ਉਹ ਦੇ <laughs> ਉਹ ਦਿਖਾਇਆ ਗਿਆ। ਹੂੰ
ਇਹ ਇਹਦੇ 'ਚ ਕੋਈ ਜੱਗੀ ਜੱਗੀ ਨਾਂ ਦਾ ਆਰਟਿਸਟ ਹੈ, ਉਹਨੇ ਬੜਾ ਅੱਛਾ ਰੋਲ ਕੀਤਾ ਔਰ ਉਹ ਫੁੱਫੜ ਨੇ ਜਿਹੋ ਜਿਹੀ ਭੂਮਿਕਾ ਵਿਆਹ ਦੇ ਵਿੱਚ ਨਿਭਾਈ ਆ, ਉਹ ਉਹ ਥੋੜ੍ਹਾ ਜਿਹਾ ਲੋਕਾਂ ਨੂੰ ਪ੍ਰਭਾਵਿਤ ਵੀ ਕਰਦਾ।
ਬਾ ਕਮਾਲ ਰੋਲ ਕੀਤਾ ਹੈ। ਹੂੰ ਹੂੰ
ਲੇਕਿਨ ਇੱਦਾਂ ਦੇ ਫੁੱਫੜ ਅੱਜ ਕੱਲ੍ਹ ਸਾਡੇ ਪੰਜਾਬੀ ਸਮਾਜ ਵਿੱਚ ਨਹੀਂ ਹੈਗੇ। ਅੱਜ ਕੱਲ੍ਹ ਸਾਡੇ ਪੰਜਾਬੀ ਸਮਾਜ ਫੁੱਫੜ ਜਿਹੜੇ ਆ ਨਾ, ਉਹ ਸਾਰੇ ਆਪਣੇ ਆਪ 'ਚ ਪੜ੍ਹੇ ਲਿਖੇ ਅਤੇ ਆਪਣੇ ਆਪ 'ਚ ਹੋਰ ਤਰ੍ਹਾਂ ਦੀ ਗੱਲ ਉਹਨਾਂ ਦੀ ਉਹਨਾਂ ਦੀ
ਹੂੰ ਹੂੰ <laughs> ਬਿਲਕੁਲ ਬਿਲਕੁਲ ਬਿਲਕੁਲ। ਪਰ ਉਹ ਜ਼ਮਾਨਾ ਵਧੀਆ ਵੀ ਸੀਗਾ, ਇੱਕ ਜਵਾਈ ਭਾਈ ਘਰੇ ਆਂਦਾ ਸੀਗਾ, ਉਹ ਠੁੱਕ ਹੁੰਦੀ ਸੀ, ਉਹ ਪਤਾ ਲੱਗਦਾ ਸੀ ਕਿ ਜਵਾਈ ਭਾਈ ਆ, ਆਦਰ ਮਾਣ ਉਹਨੂੰ ਅਲੱਗ ਤਰ੍ਹਾਂ ਦਾ ਦਿੱਤਾ ਜਾਂਦਾ ਸੀ, ਸਪੈਸ਼ਲ ਟ੍ਰੀਟਮੈਂਟ।
ਨਹੀਂ ਨਹੀਂ ਹੁਣ ਇਹਦੇ ਵਿੱਚ ਵੀ ਉਹ ਕਹਿੰਦਾ ਕਹਿੰਦਾ ਬਾਕੀ ਸਾਰੇ ਆਏ, ਤੁਸੀਂ ਤੇਲ ਚੋਇਆ, ਤੁਹਾਡਾ ਫੁੱਫੜ ਆਇਆ ਵਿਆਹ ਦੇ ਉੱਤੇ, ਤੁਸੀਂ ਤੇਲ ਨਹੀਂ ਚੋਇਆ ਕਿਸੇ ਨੇ।
ਹੂੰ ਉਹ ਨਾਰਾਜ਼ਗੀ, ਉਹ ਛੋਟੇ ਛੋਟੇ ਜਿਹੜੀ ਨੋਕ ਝੋਕ ਦੇਖਣ ਨੂੰ ਮਿਲਦੀ ਹੁੰਦੀ ਸੀ, ਜ਼ਬਰਦਸਤ ਵਧੀਆ ਲੱਗਦੀ ਹੁੰਦੀ ਸੀਗੀ ਉਹ।
ਇਹਦਾ ਨਾਰਾਜ਼ ਨਾਰਾਜ਼ ਹੋ ਜਾਂਦਾ ਉਹ ਗੱਲ। ਹਾਂ, ਸੋ ਜੇ ਆਪਾਂ ਕਹਿ ਲਈਏ ਆਰਟਿਸਟ ਇਹਦੇ ਵਿੱਚ ਇੱਕ ਰਵਿੰਦਰ ਮੰਡ ਹੈ ਜਿਹਨੇ ਵਕੀਲ ਸਿੰਘ ਦਾ ਰੋਲ ਨਿਭਾਇਆ, ਔਰ ਉਹ ਜੱਸ ਜਿਹੜਾ ਕਿ ਇੱਥੋਂ ਗਿਆ ਹੋਇਆ, ਉਹਦੇ ਨਾਲ ਸਾਥੀ ਉਹਦਾ ਵੱਖਰੇ ਵੱਖਰੇ ਕੰਮਾਂ ਕਾਰਾਂ ਵਿੱਚ ਹੁੰਦਾ ਔਰ ਉਹਦੀ ਥਾਂ ਥਾਂ ਦੇ ਉੱਤੇ ਮਦਦ ਵੀ ਕਰਦਾ।
ਹੂੰ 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 ਹੂੰ
ਸੋ ਉਹਦਾ ਰੋਲ ਵੀ ਜਿਹੜਾ ਹੈ ਉਹ ਸਾਨੂੰ ਅੱਛਾ ਲੱਗਦਾ। ਉਹ ਬਹੁਤ ਸਾਰੀਆਂ ਭਾਸ਼ਾਵਾਂ ਜਾਣਦਾ, ਉਹ 'ਚ ਖਾਸੀਅਤ ਇਹ ਵੀ ਉਹ ਹਰਿਆਣੇ ਹਰਿਆਣਵੀ ਬੋਲ ਲੈਂਦਾ।
ਹੂੰ ਹੂੰ
ਫਿਰ ਜੇ ਉਹਦੇ ਨਾਲ ਕੋਈ ਇੱਕ ਚੀਨੀ ਲੜਕੀ ਉੱਥੇ ਕੰਮ ਕਰਦੀ, ਉਹ ਉਹਨਾਂ ਚਾਈਨੀਜ਼ ਭਾਸ਼ਾ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦਾ।
ਹੂੰ ਵੇਰੀਏਸ਼ਨ ਕਰ ਹੂੰ
ਥੋੜ੍ਹੀ ਜਿਹੀ ਇੱਦਾਂ ਦੀ ਕਾਮੇਡੀ ਜਿਹੜੀ ਹੈ ਨਾ ਇਹਦੇ ਵਿੱਚੋਂ ਕਿਤੇ ਕਿਤੇ ਆਪਾਂ ਨੂੰ ਨਜ਼ਰ ਵੀ ਆਉਂਦੀ ਹੈ।
ਅਟਰੈਕਟ ਕਰਦੀ ਸਕਰੀਨ ਤੇ ਬੈਠਣ ਲਈ, ਠੀਕ ਹੈ।
ਹਾਂਜੀ,
ਅੱਛਾ, ਇਹ ਤਾਂ ਹੋ ਗਈ ਕਿ ਆਡੀਅੰਸ ਨੇ ਉੱਥੇ ਤੱਕ ਰੀਚ ਨਹੀਂ ਕੀਤੀ, ਕਾਰਨ ਕੀ ਰਿਹਾ ਹੈ? ਕੀ ਲੱਗਦਾ ਹੈ ਕਿ ਇੱਕ ਤਰ੍ਹਾਂ ਨਾਲ ਨਵੇਂ ਚਿਹਰੇ ਸੀ, ਕਿਉਂਕਿ ਕਮਲ ਖੰਗੂੜਾ ਦੀ ਵੀ ਜੇਕਰ ਗੱਲ ਕਰੀਏ, ਉਹਨਾਂ ਲਈ ਵੀ ਸ਼ਾਇਦ ਇਹ ਫਿਲਮ ਕਰਨਾ ਮਤਲਬ ਇੱਕ ਤਰ੍ਹਾਂ ਦਾ ਮੌਕਾ ਹੀ ਸੀਗਾ। ਹੁਣ ਜੇਕਰ ਅਸੀਂ ਸ਼ਹਿਨਾਜ਼ ਦੀ ਪਿਛਲੇ ਹਫਤੇ ਰਿਲੀਜ਼ ਹੋਈ ਇੱਕ ਕੁੜੀ ਦੀ ਗੱਲ ਕਰੀਏ ਕਿ ਸ਼ਹਿਨਾਜ਼ ਗਿੱਲ ਦੀ ਫੈਨ ਫੋਲੋਇੰਗ ਬਹੁਤ ਆ ਤੇ ਉਹਨਾਂ ਨੇ ਮਤਲਬ ਐਡਵਰਟਾਈਜ਼ਮੈਂਟ ਤੇ ਵੀ ਇੰਨਾ ਪੈਸਾ ਲਗਾ ਦਿੱਤਾ, ਉਹ ਆਪ ਪ੍ਰਮੋਸ਼ਨ ਕੀਤੀ ਉਹਨਾਂ ਨੇ ਵੱਖ-ਵੱਖ ਜਗ੍ਹਾ ਤੇ ਜਾ ਕੇ ਤੇ ਉਹਦੀ ਫੈਨ ਫੋਲੋਇੰਗ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਬਿਗ ਬੌਸ 'ਚ ਉਹਨਾਂ ਨੇ ਕਾਫੀ ਨਾਮ ਫੇਮ ਕਮਾਇਆ, ਪਰ ਉਹਦੇ ਬਾਵਜੂਦ ਵੀ ਸ਼ਹਿਨਾਜ਼ ਗਿੱਲ ਨੂੰ ਵੀ ਆਪਣੀ ਮੂਵੀ ਤੇ ਆਪ ਹੀ ਪੈਸੇ ਲਾਣੇ ਪਏ ਸੀਗੇ।
ਬਿਲਕੁਲ। ਇਹ ਇਹ ਤੁਹਾਨੂੰ ਮੈਂ ਦੱਸ ਦਿਆਂ, ਜਦੋਂ ਆਪਾਂ ਨਾ ਪੰਜਾਬੀ ਫਿਲਮਾਂ ਦੀ ਗੱਲ ਕਰਦੇ ਹਾਂ, ਪੰਜਾਬੀ ਫਿਲਮਾਂ ਨੂੰ ਇਸ ਵੇਲੇ ਸਭ ਤੋਂ ਵੱਡੀ ਮਾਰ ਪੈ ਰਹੀ ਹੈ ਨੈਰੇਟਿਵ ਕੀ ਹੈ ਫਿਲਮਾਂ ਦੇ ਵਿੱਚ, ਕਿਹੋ ਜਿਹੀ ਕਹਾਣੀ ਸਿਰਜੀ ਗਈ ਹੈ।
ਹੂੰ ਹੂੰ ਹੂੰ
ਮਤਲਬ ਪਹਿਲੀ ਗੱਲ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਵਿਆਹ ਜਿਹੜੇ ਆ, ਉਹ ਵਿਆਹ ਇੰਨੇ ਦਿਖਾਏ ਜਾ ਚੁੱਕੇ ਆ ਵੀ ਉਹ ਦਰਸ਼ਕ
ਹੂੰ ਬਿਲਕੁਲ। ਹੁਣ ਆਡੀਅੰਸ ਵੀ ਮੈਨੂੰ ਲੱਗਦਾ ਇਸ ਚੀਜ਼ ਤੋਂ ਥੋੜੀ ਹੂੰ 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 ਬਿਲਕੁਲ, ਉਹੀ ਡਾਇਲੌਗਸ ਮੇਨ
ਦਰਸ਼ਕ ਜਿਹੜੇ ਆ ਨਾ, ਹੁਣ ਉਹ ਨੱਕ ਮੂੰਹ ਵੱਟਣ ਲੱਗਦੇ ਆ ਜਦੋਂ ਕੋਈ ਵਿਆਹ ਦਾ ਸੀਨ ਆ ਜਾਂਦਾ। ਗੱਲਾਂ ਸਾਰੀਆਂ ਉਹੀ ਪੁਰਾਣੀਆਂ ਨੇ ਸਾਰੇ, ਹਾਂ, ਬਾਕੀ ਉਹ ਗਿੱਧਾ ਭੰਗੜਾ ਵੀ ਉਹੀ ਪੁਰਾਣਾ ਹੀ ਆ, ਉੱਥੇ ਨਾਚ ਵੀ ਪੁਰਾਣਾ ਹੀ ਆ, ਉੱਥੇ ਸਿੱਠਣੀਆਂ ਵੀ ਪੁਰਾਣੀਆਂ ਹੀ ਆ।
ਹੂੰ ਉਹੀ ਪੁਰਾਣੀਆਂ ਬੀਬੀਆਂ ਦਾ ਬੋਲ ਬਾਲਾ। ਬਿਲਕੁਲ ਬਿਲਕੁਲ
ਅੱਛਾ, ਅਸਲ ਦੇ ਵਿੱਚ ਕੀ ਹੈ, ਪੰਜਾਬੀ ਦਰਸ਼ਕ ਜਿਹੜਾ ਹੈ ਨਾ, ਉਹ ਹੁਣ ਇਹੋ ਜਿਹੀਆਂ ਗੱਲਾਂ ਚਾਹੁੰਦਾ ਹੈ ਵੀ ਫਿਲਮ ਦੇ ਵਿੱਚ ਕੋਈ ਮਸਲਾ ਲੈ ਕੇ ਪੇਸ਼ ਹੋਵੇ, ਔਰ ਮਸਲਾ ਵੀ ਇੱਦਾਂ ਦਾ ਹੋਣਾ ਚਾਹੀਦਾ ਜਿਹੜੇ ਬਹੁਤ ਸਾਰੇ ਲੋਕਾਂ ਦੇ ਨਾਲ ਉਹ ਗੱਲ ਵਾਪਰ ਰਹੀ ਹੈ।
ਬਿਲਕੁਲ ਵਾਪਰ ਰਹੀ ਹੈ।
ਲੇਕਿਨ ਜਦੋਂ ਜਦੋਂ ਇਹੋ ਜਿਹਾ ਸਬਜੈਕਟ ਆਉਂਦਾ ਹੈ, ਬੇਸ਼ੱਕ ਫਿਲਮ ਜਿਹੜੀ ਹੈ ਕਈ ਵਾਰੀ ਉਹ ਲਾਈਟ ਨਹੀਂ ਰਹਿੰਦੀ ਔਰ ਹੈਵੀ ਹੋ ਜਾਂਦੀ ਹੈ।
ਹੂੰ ਹੂੰ
ਕਈ ਵਾਰੀ ਜਿਹੜਾ ਦਰਸ਼ਕ ਕਹਿੰਦਾ ਵੀ ਯਾਰ ਇਹ ਫਿਲਮ ਜਿਹੜੀ ਹੈ ਨਾ, ਇਹ ਦੇਖਣੀ ਬੜੀ ਔਖੀ ਹੋ ਗਈ ਹੈ।
ਹੂੰ
ਲੇਕਿਨ ਤੁਸੀਂ ਸਬਜੈਕਟ ਨੂੰ ਲੈ ਕੇ ਆਓਗੇ ਅੱਛੇ ਨੂੰ, ਤਾਂ ਆਡੀਅੰਸ ਜਿਹੜੀ ਆ ਤੁਹਾਨੂੰ ਦੇਖਣ ਜਾਏਗੀ, ਜ਼ਰੂਰ ਵੇਖਣ ਜਾਏਗੀ।
ਹੂੰ ਆਡੀਅੰਸ ਤੱਕ ਉਹ ਆਟੋਮੈਟਿਕਲੀ ਪਹੁੰਚ ਜਾਂਦੀ ਹੈ।
ਲੇਕਿਨ ਹੁਣ ਪੰਜਾਬੀ ਫਿਲਮਾਂ ਦਾ ਹਾਲ ਇਹੋ ਜਿਹਾ ਹੋ ਗਿਆ, ਅਜੇ ਹੋਰ ਵੀ ਆਉਣਗੀਆਂ ਬਹੁਤ ਸਾਰੀਆਂ, ਵੀ ਇਹ ਜਿਹੜੀਆਂ ਆਪਾਂ ਇਹੋ ਜਿਹਾ ਕਿਉਂ ਲੈ ਕੇ ਆ ਰਹੇ ਹਾਂ, ਸਾਰਾ ਸਬਜੈਕਟ ਇਹੋ ਜਿਹਾ ਕਿਉਂ ਲੈ ਕੇ ਆ ਰਹੇ ਹਾਂ ਵੀ ਸਿਰਫ ਅਸੀਂ ਇੱਥੋਂ ਤੱਕ ਹੀ ਸੀਮਿਤ ਰਹਿਣਾ, ਇਸ ਤੋਂ ਅੱਗੇ ਨਹੀਂ ਜਾਣਾ।
ਹੂੰ ਹੂੰ ਅੱਛਾ, ਜਦ ਜਿੱਦਾਂ ਤੁਸੀਂ ਹੁਣ ਗੱਲ ਕੀਤੀ ਨਾ ਕਿ ਅਸੀਂ ਇੱਥੇ ਤੱਕ ਹੀ ਸੀਮਤ ਰਹਿ ਗਏ, ਮੈਨੂੰ ਵੀ ਕਿਤੇ ਨਾ ਕਿਤੇ ਇਹ ਲੱਗਦਾ ਕਿ ਪੰਜਾਬੀ ਸਿਨੇਮਾ ਜਿਹੜਾ ਨਾ ਉਹ ਹਾਸ ਰਾਸ ਦੇ ਵਿੱਚ ਹੀ ਉਲਝਿਆ ਪਿਆ ਆ, ਉਹਨੂੰ ਕੋਈ ਹੋਰ ਮਸਲੇ ਹੀ ਨਹੀਂ ਮਿਲ ਰਹੇ, ਉਹਨੂੰ ਕੋਈ ਹੋਰ ਕੰਸੈਪਟ ਨਹੀਂ ਮਿਲ ਰਿਹਾ ਪੰਜਾਬੀ ਮੂਵੀਜ਼ ਬਣਾਉਣ ਲਈ। ਤੇ ਸ਼ਾਇਦ ਇਹੀ ਕਾਰਨ ਆ ਕਿ ਅੱਜ ਹਰ ਕੋਈ ਜਿਹੜਾ ਹੈ ਪੈਸੇ ਲਗਾਉਣ ਤੋਂ ਅ, ਕੁਤਾਹੀ ਵੀ ਵਰਤ ਰਿਹਾ ਆ ਕਿ ਪੰਜਾਬੀ ਮੂਵੀਜ਼ ਤੇ ਪੈਸਾ ਲਗਾਉਣਾ ਇਸ ਟਾਈਮ ਰਿਸਕ ਹੋ ਚੁੱਕਿਆ ਆ।
ਦੇਖੋ, ਇਹ ਪੈਸੇ ਲਗਾਉਣ ਵਾਲੇ ਤਾਂ ਬਿਲਕੁਲ ਲਗਾ ਰਹੇ ਜੀ ਪੈਸੇ, ਪੈਸੇ ਲਾਉਣ ਵਾਲੇ ਬਹੁਤ ਨੇ।
ਹੂੰ
ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ।
ਨਹੀਂ, ਜਿੱਦਾਂ ਸ਼ਹਿਨਾਜ਼ ਗਿੱਲ ਨੇ ਨਾ ਕਾਫੀ ਇੰਟਰਵਿਊਜ਼ 'ਚ ਗੱਲ ਕੀਤੀ ਆ ਕਿ ਮੇਰੇ ਤੇ ਪੈਸੇ, ਮਤਲਬ ਉਹ ਬਿਗ ਬੌਸ ਦੇ ਇੰਨਾ ਵੱਡਾ ਫੇਮ ਉਹਨੂੰ ਮਿਲ ਚੁੱਕਿਆ, ਮਤਲਬ ਓਵਰਆਲ ਉਹਨੂੰ ਵਰਲਡ 'ਚ ਦੇਖ ਦੇਖਦੇ ਆ ਲੋਕੀ, ਉਹਦੇ ਫੈਨ ਹੋ ਚੁੱਕੇ ਆ, ਬਟ ਫਿਰ ਵੀ ਉਹਦਾ ਇੰਨਾ ਕਹਿਣਾ ਕਿ ਸਾਡੇ ਤੇ ਕੋਈ ਪੈਸੇ ਨਹੀਂ ਸੀ ਲਗਾ ਰਿਹਾ, ਅਸੀਂ ਆਪਣੀ ਮੂਵੀ ਤੇ ਆਪ ਪੈਸਾ ਲਗਾਇਆ, ਮਤਲਬ ਉਸ ਪੁਆਇੰਟ ਆਫ View ਤੋਂ ਮੈਂ ਗੱਲ ਕਰ ਰਹੀ।
ਨਹੀਂ, ਇਹ ਇੱਕ ਕੁੜੀ ਜੇ ਜੇ ਇੱਕ ਕੁੜੀ ਦਾ ਚਰਚਾ ਹੋ ਰਿਹਾ ਨਾ, ਤਾਂ ਸਿਰਫ ਮੈਂ ਤੁਹਾਨੂੰ ਦੱਸਾਂ ਸ਼ਹਿਨਾਜ਼ ਗਿੱਲ ਕਰਕੇ।
ਹੂੰ ਸ਼ਹਿਨਾਜ਼ ਗਿੱਲ ਕਰਕੇ, ਬਿਲਕੁਲ।
ਵੈਸੇ ਉਸ ਫਿਲਮ ਦਾ ਚਰਚਾ ਨਹੀਂ ਸੀ ਹੋਣਾ, ਕਿਉਂਕਿ ਉਹ ਉਹਨੂੰ ਆਪਣੀ ਚੀਜ਼ ਦੀ ਨਾ ਪਬਲਿਸਿਟੀ ਕਰਨੀ ਆਉਂਦੀ ਹੈ, ਔਰ ਬਹੁਤ ਜਗ੍ਹਾ ਦੇ ਉੱਤੇ ਉਸ ਉਹਦੀ ਕਹਾਣੀ ਨੂੰ ਪਸੰਦ ਵੀ ਕੀਤਾ ਗਿਆ ਵੀ ਜਿਹੜਾ ਉਹ ਅੱਜ ਦਾ ਜ਼ਮਾਨਾ ਉਹਨੂੰ ਪਿਛਲੇ ਜ਼ਮਾਨੇ ਵਿੱਚ ਲੈ ਕੇ ਜਾਓ ਅਤੇ ਫਿਰ ਦੋਵਾਂ ਦਾ ਕੰਟਰਾਸਟ ਪੇਸ਼ ਕਰੋ, ਤਾਂ ਫਿਰ ਇਹ ਗੱਲ ਤਾਂ ਬਹੁਤ ਵਧੀਆ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਲੇਕਿਨ ਇਹ ਹਰ ਡਾਇਰੈਕਟਰ ਦੀ, ਹਰ ਰਾਈਟਰ ਦੀ ਆਪਣੀ ਆਪਣੀ ਸਮਰੱਥਾ ਹੈ ਵੀ ਉਹ ਇਸ ਸਬਜੈਕਟ ਨੂੰ ਕਿੰਨਾ ਕੁ ਉਭਾਰ ਕੇ ਪੇਸ਼ ਕਰ ਸਕਦਾ।
ਹੂੰ ਬਿਲਕੁਲ।
ਮਤਲਬ ਤੁਸੀਂ ਇੱਕ ਸਬਜੈਕਟ ਤੁਹਾਡੇ ਕੋਲ ਹੈਗਾ ਬਹੁਤ ਖੂਬਸੂਰਤ, ਲੇਕਿਨ ਜੇ ਉਹ ਸਕਰੀਨ 'ਤੇ ਬਾਹਰ ਨਹੀਂ ਆਉਂਦਾ।
ਹੂੰ ਹੂੰ
ਔਰ ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ ਸਾਡੇ ਬਹੁਤ ਵੱਡੇ ਰਾਈਟਰ ਹੋਏ ਨੇ ਪੰਜਾਬੀ ਦੇ ਵਿੱਚ, ਗੁਰਦਿਆਲ ਸਿੰਘ ਹੁਣੀ।
ਹੂੰ
ਉਹਨਾਂ ਨੇ ਇੱਕ ਨਾਵਲ ਲਿਖਿਆ ਸੀਗਾ ਅੰਨ੍ਹੇ ਘੋੜੇ ਦਾ ਦਾਨ, ਬੜਾ ਨਾਵਲ ਪੜ੍ਹਿਆ ਗਿਆ, ਬੜਾ ਪਾਪੂਲਰ ਸੀਗਾ।
ਹੂੰ ਹੂੰ
ਔਰ ਉਹ ਜਦੋਂ ਉਹ 'ਤੇ ਫਿਲਮ ਬਣੀ, ਫਿਲਮ ਬਣਾਈ ਸਾਡੇ ਐਨ ਐਫ ਡੀ ਸੀ ਵਾਲਿਆਂ ਨੇ ਪੈਸੇ ਲਾ ਕੇ, ਗੁਰਵਿੰਦਰ ਸਿੰਘ ਕੋਈ ਡਾਇਰੈਕਟਰ ਸਨ ਉਹਦੇ, ਉਹਨਾਂ ਨੇ ਫਿਲਮ ਬਣਾਈ ਉਹ।
ਹੂੰ ਹੂੰ ਹੂੰ
ਨਾਵਲ ਪੜ੍ਹੋ ਤਾਂ ਨਾਵਲ ਸਮਝ ਆਉਂਦਾ ਸੀਗਾ, ਫਿਲਮ ਦੇਖੋ ਤਾਂ ਫਿਲਮ ਸਮਝ ਨਹੀਂ ਸੀ ਆਉਂਦੀ।
ਫਿਲਮ ਸਮਝ ਨਹੀਂ ਸੀ ਆਉਂਦੀ, ਬਿਲਕੁਲ।
ਮੇਰਾ ਮਤਲਬ ਆ ਵੀ ਕਿਤੇ ਨਾ ਕਿਤੇ ਗੈਪ ਰਹਿ ਗਿਆ ਵੀ ਹਾਲਾਂਕਿ ਜਿਹੜਾ ਇਹ ਫਿਲਮ ਦਾ ਮਾਧਿਅਮ ਹੈ, ਇਹਦੇ ਵਿੱਚ ਗੱਲ ਛੇਤੀ ਸਮਝ ਆਉਣੀ ਚਾਹੀਦੀ ਹੈ ਕਿਉਂਕਿ ਤੁਸੀਂ ਸਾਹਮਣੇ ਵਾਪਰਦੀ ਦੇਖ ਰਹੇ ਹੋ।
ਬਿਲਕੁਲ ਬਿਲਕੁਲ।
ਲੇਕਿਨ ਨਾਵਲ ਤੁਸੀਂ ਪੜ੍ਹ ਕੇ ਤਾਂ ਕਹਾਣੀ ਸਮਝਦੇ ਹੋ, ਲੇਕਿਨ ਫਿਲਮ ਵੇਖ ਕੇ ਨਹੀਂ ਸਮਝ ਰਹੇ।
ਉਹ ਇਮੇਜਿਨੇਸ਼ਨ 'ਚ ਚੱਲਦੀ, ਬਿਲਕੁਲ।
ਸੋ ਇਸ ਕਰਕੇ ਨਾ ਇਹ ਸਾਡੇ ਸਾਰੇ ਡਾਇਰੈਕਟਰਾਂ ਦੀ ਆਪਣੀ ਆਪਣੀ ਅਪਰੋਚ ਹੈ ਵੀ ਉਹਨਾਂ ਦੀ ਕਿੰਨੀ ਅਪਰੋਚ ਆ, ਉਹ ਕਿੰਨੀ ਕੁ ਗੱਲ ਜਿਹੜੀ ਆ ਉਹ ਬਾਹਰ ਕੱਢ ਸਕਦੇ ਇਸ ਕਹਾਣੀ ਚੋਂ। ਅਸਲ ਵਿੱਚ ਗੱਲ ਇਹ ਹੈ।
ਹੂੰ ਅੱਛਾ, ਤੁਸੀਂ ਮੂਵੀ ਦੇਖ ਕੇ ਆਏ ਹੋ, ਕਿੰਨੀ ਰੇਟਿੰਗ ਦਿੰਦੇ ਹੋ? ਅੱਜ ਮੈਂ ਦਸ ਚੋਂ ਨਹੀਂ ਪੁੱਛਣਾ, ਅੱਜ ਮੈਂ ਪੰਜ ਚੋਂ ਹੀ ਪੁੱਛਣਾ, ਕਿੰਨੀ ਰੇਟਿੰਗ ਦਓਗੇ?
ਨਹੀਂ, ਪੰਜ ਵਿੱਚੋਂ ਪੁੱਛ ਰਹੇ ਹੋ?
ਅੱਜ ਪੰਜ ਚੋਂ ਪੁੱਛਣੀ ਆ।
ਅੱਛਾ, ਪੰਜ ਪੁੱਛ ਰਹੇ, ਦੋ।
ਕਿੱਥੇ ਕਮੀ ਰਹਿ ਗਈ?
ਮਤਲਬ ਮੈਂ ਇਹ ਨਹੀਂ ਕਹਿੰਦਾ ਪਿਆ ਵੀ ਇਹਦੇ ਚ ਕਾਸਟ ਨਵੀਂ ਆ ਤੇ ਇਸ ਕਰਕੇ ਇਹਨੂੰ ਨਹੀਂ, ਆਰਟਿਸਟ ਬਹੁਤ ਅੱਛੇ ਨੇ, ਸਬਜੈਕਟ ਵੀ ਬਹੁਤ ਅੱਛਾ ਹੈ, ਪਰ ਡਾਇਰੈਕਟਰ ਦਾ ਜਿਹੜਾ ਯਤਨ ਹੈ ਉਹ ਇੰਨਾ ਕਿਤੇ ਨਾ ਕਿਤੇ ਉਹ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ।
ਹੂੰ ਹੂੰ ਵਧੀਆ, Kamal Khangura ਦੀ ਵੀ ਐਕਟਿੰਗ, ਉਹ ਕਿਤੇ ਫਿੱਕਾ ਰਹਿ ਗਿਆ, ਹੂੰ
ਉਹਨੂੰ ਹੋਰ ਇਹਦੇ ਵਿੱਚੋਂ ਐਕਸਪ੍ਰੈਸ਼ਨ ਜਿਹੜੇ ਸੀਗੇ, ਹੋਰ ਗੱਲਾਂ ਜਿਹੜੀਆਂ ਸੀ, ਉਹ ਥੋੜ੍ਹਾ ਜਿਹਾ ਸਬਜੈਕਟ ਤੋਂ ਬਾਹਰ ਹੋਣਾ ਚਾਹੀਦਾ ਸੀ, ਉਹ ਉਹ ਨਹੀਂ ਆ ਸਕਿਆ,
ਹੂੰ ਉਹ ਨਹੀਂ ਆ ਸਕਿਆ। ਤੇ ਜਦੋਂ ਤੁਸੀਂ ਮੂਵੀ ਦੇਖੀ, ਤੁਸੀਂ ਕਿਹਾ ਮੈਂ ਵੀ ਸਿੰਗਲ ਸੀਗੀ, ਫਿਰ ਉਹ ਕਿਸ ਤਰ੍ਹਾਂ ਦਾ ਐਟਮੋਸਫੇਅਰ ਸੀਗਾ ਕਿ ਉੱਥੇ ਕੋਈ ਪਹੁੰਚਿਆ ਹੀ ਨਹੀਂ ਸੀਗਾ?
ਐਟਮੋਸਫੇਅਰ ਤਾਂ ਮੈਨੂੰ ਤਾਂ ਆਦਤ ਪੈ ਗਈ। ਮੈਂ ਇੱਕ ਵਾਰੀ ਫਿਲਮ ਵੇਖਣ ਗਿਆ ਸੀ ਤੇ ਮੈਨੂੰ ਉੱਥੇ ਸਟਾਫ ਨੇ ਪੁੱਛਿਆ, ਉਹ ਕਹਿੰਦੇ ਸਰ ਕੋਈ ਫਿਲਮ ਨਹੀਂ ਵੇਖਣ ਆ ਰਿਹਾ, ਤਾਂ ਫਿਲਮ ਤਾਂ ਕੁਛ ਵੀ ਨਹੀਂ ਹੈਗੀ, ਤੁਸੀਂ ਕਿਉਂ ਵੇਖਣ ਲੱਗੇ ਹੋ?
ਹੂੰ <laughs> ਬਸ ਬੇਦੀ ਸਰ ਨੇ ਤਾਂ ਫਿਲਮ ਦੇਖਣੀ ਆ।
ਮੈਂ ਕਿਹਾ ਮੈਂ ਤਾਂ ਵੇਖਾਂਗਾ ਜੀ, ਅਖੀਰ ਤੱਕ ਵੇਖਾਂਗਾ, ਤੁਸੀਂ ਮੈਂ ਵਿੱਚੋਂ ਵੀ ਨਹੀਂ ਉੱਠ ਉੱਠ ਕੇ ਜਾਊਂਗਾ, ਕਿਉਂਕਿ ਮੈਂ ਇਹਨਾਂ ਨੂੰ ਫਿਲਮਾਂ ਨੂੰ ਵੇਖਣਾ ਵੇਖਣਾ ਵੀ ਕਿਸ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਨੇ ਤੇ ਕਿਉਂ ਇਹੋ ਜਿਹੀਆਂ ਫਿਲਮਾਂ ਬਣ ਰਹੀਆਂ ਨੇ, ਇਹ ਆਪਾਂ ਇਹਨਾਂ ਫਿਲਮਾਂ ਦੇ ਉੱਤੇ ਗੱਲ ਵੀ ਕਰਨੀ ਹੈ।
<laughs> ਹੂੰ ਹੂੰ ਹੂੰ
ਸੋ ਇਸ ਕਰਕੇ ਸਾਨੂੰ ਹਰ ਫਿਲਮ ਜਿਹੜੀ ਹੈ ਨਾ ਉਹ ਵੇਖਣੀ ਚਾਹੀਦੀ ਹੈ। ਅਸੀਂ ਤਾਂ ਸਾਨੂੰ ਕੋਈ ਨਹੀਂ ਹੁੰਦਾ ਇਹ 'ਚ ਵੀ ਮੈਂ ਇਕੱਲਾ ਬੈਠਾ ਜਾਂ ਦਸ ਬੰਦੇ ਬੈਠੇ ਆ, ਸਾਨੂੰ ਸਗੋਂ ਵੀਹ ਬੰਦੇ ਬੈਠੇ ਹੋਣ ਤਾਂ ਮਜ਼ਾ ਨਹੀਂ ਆਉਂਦਾ ਵੇਖਣ ਦਾ।
ਹੂੰ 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 ਸਾਨੂੰ ਏਦਾਂ ਲੱਗਦਾ ਉਸ ਟਾਈਮ ਅਸੀਂ ਬਾਦਸ਼ਾਹ ਹਾਂ, ਅਸੀਂ ਪੂਰਾ ਥੀਏਟਰ ਬੁੱਕ ਕੀਤਾ ਹੋਇਆ, ਸਕਰੀਨ ਬੁੱਕ ਕੀਤੀ ਹੋਈ ਅਸੀਂ।
ਤੇ ਨਹੀਂ, ਮੈਂ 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 ਕਹਿੰਦਾ ਵਾਂ ਵੀ ਜਦੋਂ ਵੈਸੇ ਨਾ ਅੱਛੀ ਗੱਲ ਹੈ, ਜ਼ਿਆਦਾ ਦਰਸ਼ਕ ਹੋਣਗੇ ਨਾ, ਸਾਨੂੰ ਉਹਨਾਂ ਦੇ ਐਕਸਪ੍ਰੈ ਹਾਵ ਭਾਵ ਸਮਝ ਲੱਗਦੇ ਆ, ਉਹਨਾਂ ਦਾ ਰਿਐਕਸ਼ਨ ਸਮਝ ਲੱਗਦਾ ਵੀ ਇਹਨਾਂ ਨੂੰ ਕਿੰਨੀ ਚੀਜ਼ ਪਸੰਦ ਆ ਰਹੀ ਹੈ।
ਉਹ ਫੀਲਿੰਗ ਨਹੀਂ ਆਉਂਦੀ ਸਰ ਬੈਠਿਆਂ ਨੂੰ? ਹੂੰ ਹਾਵ ਭਾਵ ਪਤਾ ਲੱਗਣਗੇ, ਬਿਲਕੁਲ, ਰਿਐਕਸ਼ਨ ਸਮਝ ਆਉਂਦਾ ਹੈ, ਬਿਲਕੁਲ ਬਿਲਕੁਲ।
ਤੇ ਕਈ ਵਾਰੀ ਸਾਡੇ ਨਾਲ ਇੱਦਾਂ ਵੀ ਹੁੰਦਾ ਵੀ ਜਿਹੜੇ ਪੰਜ ਸੱਤ ਬੈਠੇ ਹੁੰਦੇ ਆ, ਉਹ ਉਹ ਫਿਲਮ ਸ਼ੁਰੂ ਹੁੰਦੀ ਆ, ਉੱਠ ਕੇ ਬਾਹਰ ਜਾਣਾ ਸ਼ੁਰੂ ਹੋ ਜਾਂਦੇ, ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ।
ਹੂੰ <laughs> ਹਾਂਜੀ, ਏਦਾਂ ਵੀ ਹੁੰਦੀ ਆ, ਬਿਲਕੁਲ।
ਸੋ ਇਹ ਇਹ ਚੀਜ਼ਾਂ 'ਤੇ ਜਿੰਨੀ ਦੇਰ ਪੰਜਾਬੀ ਫਿਲਮਾਂ ਬਣਦੀਆਂ, ਈਵਨ ਹਿੰਦੀ ਫਿਲਮਾਂ ਦੀ ਵੀ ਇਹੋ ਗੱਲ ਆ, ਹਿੰਦੀ ਫਿਲਮਾਂ ਵੀ ਆਪਾਂ ਜੇ ਐਵਰੇਜ ਲਾ ਦਈਏ ਸਾਲ 'ਚ ਕਿੰਨੀਆਂ ਕੁ ਚੱਲਦੀਆਂ ਨੇ।
ਹੂੰ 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 ਹੁਣ ਤਾਂ ਮੈਨੂੰ ਉੱਦਾਂ ਲੱਗਦਾ ਕਿ ਜਿਹੜਾ ਆਡੀਅੰਸ ਦਾ ਮਤਲਬ ਇੰਟਰਸਟ ਹੈ ਨਾ, ਜ਼ਿਆਦਾ ਸਾਊਥ ਵਾਲੀਆਂ ਮੂਵੀਜ਼ 'ਚ ਹੈ।
ਹੂੰ ਹੂੰ
ਉੱਥੇ ਦੇ ਐਕਸ਼ਨ, ਉੱਥੇ ਦੀ ਉਹ ਚੀਜ਼ ਦੇਖਣੀ, ਮਤਲਬ ਕਨਸੈਪਟ ਉਹਨਾਂ ਦੇ ਬੜੇ ਤਗੜੇ ਹੁੰਦੇ ਆ, ਬਹੁਤ ਤਗੜੇ ਹੁੰਦੇ ਆ, ਔਰ ਪੈਸਾ ਵੀ ਮਤਲਬ
ਬਹੁਤ ਤਗੜੇ, ਬਹੁਤ ਬਹੁਤ ਤਗੜੇ ਹੁੰਦੇ ਆ। ਪਰ ਇਹ ਹੈ ਵੀ ਅਸੀਂ ਕੋਸ਼ਿਸ਼ ਇਹ ਕਰੀਏ ਵੀ ਅਸੀਂ ਵੀ, ਕਿਉਂਕਿ ਨਾ
ਕੁਛ ਇੱਦਾਂ ਦੇ ਕਨਸੈਪਟ ਲੈ ਕੇ ਆਈਏ ਜਿਹੜੇ, ਹਾਂ, ਜਿਹੜੇ ਹੁਣ ਆਡੀਅੰਸ ਐਕਚੁਅਲ 'ਚ ਦੇਖਣਾ ਚਾਹੁੰਦੀ ਆ।
ਉਹ ਉਹ ਸਾਊਥ ਵਾਲੇ ਵੀ ਆਪਣੇ ਕਲਚਰ 'ਚੋਂ ਕੱਢਦੇ ਆ ਫਿਲਮਾਂ, ਆਪਣੇ ਕਲਚਰ 'ਚੋਂ, ਆਪਣੇ ਇਤਿਹਾਸ ਮਿਥਿਹਾਸ 'ਚੋਂ, ਉੱਥੋਂ ਸਟੋਰੀਆਂ ਕੱਢਦੇ ਔਰ ਤੁਹਾਨੂੰ ਅਟਰੈਕਟ ਕਰਦੀਆਂ ਨੇ।
ਜਿਹਨਾਂ ਹੂੰ ਕੱਢਦੇ ਆ। ਹੂੰ ਹੂੰ ਕਿਉਂਕਿ ਦੇਖੋ, ਹੁਣ ਤੁਸੀਂ ਕਿਹਾ ਨਾ ਤੁਹਾਨੂੰ ਅਟਰੈਕਟ ਕਰਦੀਆਂ, ਕਿਉਂਕਿ ਜਿਹੜੀ ਹੁਣ ਪੰਜਾਬ ਦੀ ਵੀ ਆਡੀਅੰਸ ਆ ਨਾ, ਜਿਹੜੀ ਪੰਜਾਬੀ ਫਿਲਮਾਂ ਦੀ ਵੀ ਆਡੀਅੰਸ ਆ, ਉਹ ਆਪਣੀ ਥੋੜਾ ਕਲਚਰ ਤੋਂ ਹਟ ਕੇ ਹੁਣ ਕੁਝ ਦੇਖਣਾ ਚਾਹੁੰਦੀ ਆ, ਕਿਉਂਕਿ ਉਹ ਚੀਜ਼ਾਂ, ਤੁਸੀਂ ਵਿਆਹ ਦੀ ਗੱਲ ਕੀਤੀ ਕਿ ਹਰੇਕ ਮੂਵੀ 'ਚ ਉਹੀ ਵਿਆਹ, ਹੁਣ ਤਾਂ ਆਡੀਅੰਸ ਵੀ ਉੱਠ ਕੇ ਚੱਲ ਜਾਂਦੀ ਆ ਕਿ ਇਹ ਚੀਜ਼ਾਂ ਤਾਂ ਅਸੀਂ ਰਿਪੀਟਡਲੀ ਦੇਖਦੇ ਪਏ ਹਾਂ।
ਸੋ ਇਹਨਾਂ ਨੂੰ ਦੇਖ ਰਹੇ ਦੇਖ ਰਹੇ ਬਿਲਕੁਲ।
ਹੁਣ ਟੇਸਟ ਬਦਲ ਚੁੱਕਾ ਹੈ।
ਹੁਣ ਤੁਸੀਂ ਸਾਊਥ ਵਾਲੀਆਂ ਜਾਂ ਕੰਤਾਰਾ ਫਿਲਮ ਆਈ ਸੀ, ਭਾਵੇਂ ਦੋਨੋਂ ਫਿਲਮਾਂ ਉਹਦੀਆਂ ਦੇਖ ਲਓ, ਉਹਨਾਂ ਨੇ ਕਿੱਦਾਂ ਦਾ ਕਲਚਰ ਪੇਸ਼ ਕੀਤਾ ਉੱਥੇ ਆਪਣਾ ਸਾਰਾ ਕੁਝ, ਔਰ ਜ਼ਮੀਨ ਨਾਲ ਜੁੜੀ ਹੋਈ ਗੱਲ ਆ।
ਉਹਦੇ ਵਿੱਚ ਦੇਖੋ
ਸੋ ਸਾਡੇ ਵੀ ਮੇਕਰ ਜਿਹੜੇ ਨੇ ਨਾ, ਉਹਨਾਂ ਨੂੰ ਥੋੜੀ ਜਿਹੀ ਮਿਹਨਤ ਕਰਨੀ ਚਾਹੀਦੀ ਹੈ, ਥੋੜੀ ਜਿਹੀ ਖੋਜ ਵੀ ਕਰਨੀ ਚਾਹੀਦੀ ਹੈ ਸਬਜੈਕਟ ਦੀ, ਕਿਉਂਕਿ ਨਾ ਇਹ ਸਾਡੇ ਜਿਹੜੇ ਡਾਇਰੈਕਟਰ ਨੇ ਜਾਂ ਰਾਈਟਰ ਨੇ ਨਾ, ਉਹ ਮਿਹਨਤ ਕਰਕੇ ਰਾਜੀ ਨਹੀਂ ਗਏ। ਉਹ ਕਹਿੰਦੇ ਸਾਨੂੰ ਕੋਈ ਇਦਾਂ ਦੀ ਬਣੀ ਬਣਾਈ ਚੀਜ਼ ਮਿਲ ਜਾਏ, ਅਸੀਂ ਇਹਨੂੰ ਕਰ ਦਈਏ।
ਪਰ ਇਹਦੇ ਨਾਲ ਆਡੀਅੰਸ ਦੀ ਉਹ ਵੀ ਤਾਂ ਟੁੱਟ ਰਹੀ ਹੈ ਨਾ ਇਹਨਾਂ ਦੀ।
ਔਰ ਮੈਂ ਉਹਦੀ ਇੰਟਰਵਿਊ ਸੁਣ ਰਿਹਾ ਸੀਗਾ ਜਿਨ੍ਹਾਂ ਨੇ ਮਸਤਾਨੇ ਬਣਾਏ ਸੀਗੇ
ਹੂੰ
ਜਾਂ ਜਿਨ੍ਹਾਂ ਨੇ ਨਾਨਕ ਨਹੀਂ ਨਾਨਕ ਨਾਨਕ ਜਹਾਜ਼, ਹਾਂ, ਉਹ ਉਹ ਜਿਹੜੀ ਉਹ ਫਿਲਮ ਸੀ ਨਾ ਕਾਮਾਗਾਟਾ ਮਾਰੂ ਦੇ, ਉਹਨਾਂ ਨੇ ਬੜੀ ਖੋਜ ਕੀਤੀ।
ਨਾਨਕ ਨਾਮ ਜਹਾਜ਼, ਹੂੰ
ਉਹ ਕਹਿੰਦੇ ਵੀ ਮੈਂ ਦਿਨ ਰਾਤ ਲਾ ਕੇ ਇਸ ਫਿਲਮ ਦੇ ਉੱਤੇ ਕੰਮ ਕੀਤਾ, ਫਿਰ ਇਹ ਫਿਲਮ ਸਾਹਮਣੇ ਆਈ।
ਹੂੰ
ਮੇਰਾ ਮਤਲਬ ਆ ਵੀ ਇਦਾਂ ਦਾ ਕੋਈ ਡਿਵੋਸ਼ਨਲ ਡਾਇਰੈਕਟਰ ਹੋਵੇ ਤਾਂ ਉਹ ਸਾਡੇ ਸਾਹਮਣੇ ਅੱਛੀਆਂ ਚੀਜ਼ਾਂ ਲਿਆ ਕੇ ਪੇਸ਼ ਕਰ ਸਕਦਾ।
ਬਿਲਕੁਲ, ਦਰਸ਼ਕ ਵੀ ਇਸੀ ਉਡੀਕ 'ਚ ਰਹਿੰਦੇ ਆ ਕੋਈ ਨਵਾਂ ਜਿਹਾ ਕਨਸੈਪਟ ਆਵੇ, ਕੁਝ ਹਟ ਕੇ ਆਵੇ, ਕਿਉਂਕਿ ਘਰ ਦੀ ਦਾਲ ਰੋਟੀ ਖਾ ਕੇ ਕਿਸੇ ਟਾਈਮ ਅਸੀਂ ਵੀ ਬੋਰ ਹੋ ਜਾਂਦੇ ਹਾਂ, ਸਾਨੂੰ ਵੀ ਚਾਹੀਦਾ ਹੁੰਦਾ ਕਿ ਬਾਹਰਲਾ ਕੋਈ ਟੇਸਟ ਹੋਵੇ। ਤੇ ਬਖੂਬੀ ਸਰ ਨੇ ਆਪਣਾ ਪੁਆਇੰਟ ਆਫ View ਰੱਖਿਆ ਇਸ ਮੂਵੀ ਨੂੰ ਲੈ ਕੇ ਇੱਕ ਤੇਰੇ ਕਰਕੇ, ਜੋ ਕਿ ਪ੍ਰਭ ਗਿੱਲ ਤੇ ਕਮਲ ਖੰਗੂੜਾ ਵੱਲੋਂ ਇਹਦੇ ਵਿੱਚ ਮੇਨ ਲੀਡ ਰੋਲ ਕੀਤੇ ਗਏ ਨੇ। ਤੇ ਸਰ ਨੇ ਪੰਜ ਚੋਂ ਇਹਨੂੰ ਦੋ ਦੀ ਰੇਟਿੰਗ ਦਿੱਤੀ ਹੈ। ਤੇ ਹੁਣ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਸਿਨੇਮਾ ਘਰ 'ਚ ਜਾ ਕੇ ਇਹਨਾਂ ਮੂਵੀਜ਼ ਨੂੰ ਜ਼ਰੂਰ ਦੇਖੋ ਤੇ ਆਪਣੀ ਕਮੈਂਟ ਤੇ ਆਪਣੀ ਰਾਏ ਹੈ ਜਿਹੜੀ ਕਮੈਂਟ ਬਾਕਸ ਵਿੱਚ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਇਹ ਮੂਵੀ ਕਿਹੋ ਜਿਹੀ ਲੱਗੀ। ਹੋਰ ਮੂਵੀਜ਼ ਤੇ ਰਿਵਿਊ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਦੇਖਦੇ ਰਹੋ ਆਰ ਪੀ ਡੀ ਚੌਵੀ। ਹੁਣ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।